ਦੇਖੋ, ਮਾਹੌਲ ਤਾਂ ਇਸ ਤਰ੍ਹਾਂ ਵੀ ਦੇਖੋ, ਹਰ ਇੱਕ ਦਾ ਅਲੱਗ-ਅਲੱਗ ਪਾਰਟੀ ਦਾ ਮਾਹੌਲ ਆ, ਠੀਕ ਹੈ ਜੀ। ਆਪਾਂ ਨੂੰ ਤਾਂ ਉਹੀ ਬੰਦਾ ਵਧੀਆ ਜਿਹੜਾ ਕਿਸੇ ਲੋਕਾਂ ਦਾ ਕੰਮ ਕਰੇ ਜਾਂ ਸਾਰਾ ਕੁਝ ਕਰੇ। ਬਾਕੀ ਤਾਂ ਪਾਰਟੀਆਂ ਤਾਂ ਬਹੁਤ ਆ, ਕੋਈ ਅਕਾਲੀ ਦਲ ਆ, ਕੋਈ ਕਾਂਗਰਸ ਆ, ਕੋਈ ਆਪ ਆ। ਜਿਹੜਾ ਕਿਸੇ ਲੋਕਾਂ ਦੇ ਵਿਕਾਸ ਦਾ ਕੰਮ ਕਰੇ, ਉਹ ਪਾਰਟੀ ਵਧੀਆ ਹੁੰਦੀ ਆ। ਅੱਜ ਦਾ ਕਿਸੇ ਕੋਲ ਨਸ਼ਾ ਨਹੀਂ ਬੰਦ ਹੋਇਆ ਕਿਸੇ ਕੋਲ ਵੀ, ਚਾਹੇ ਆਪ ਪਾਰਟੀ ਆ, ਚਾਹੇ ਕਾਂਗਰਸ ਪਾਰਟੀ ਆ, ਚਾਹੇ ਅਕਾਲੀ ਆ, ਕਿਸੇ ਕੋਲੋਂ ਵੀ ਨਸ਼ਾ ਬੰਦ ਨਹੀਂ ਹੋਇਆ। ਸਭ ਨਸ਼ਾ ਵਧੀ ਜਾ ਰਿਹਾ।
ਗਾਂਧੀ ਕੱਢਿਆ।
ਮਹਾਰਾਣੀ ਪ੍ਰਨੀਤ ਕੌਰ ਨੂੰ ਕਿਉਂ ਨਹੀਂ ਵੋਟ ਪੈ ਰਹੀ ਸੀ?
ਸ਼ਾਇਦ ਉਹਦੀ ਸਿਕਿਉਰਿਟੀ ਵੀ ਨਾ ਖਤਮ ਹੋ ਜੇ ਸਾਡੇ ਜ਼ਿਲ੍ਹੇ ਤੇ ਪਟਿਆਲੇ ਤੋਂ। ਕਰੋਨਾ ਦੇ ਵਿੱਚ ਸਾਡਾ ਪਿਛੜਿਆ ਵਾ ਇਲਾਕਾ, ਇਹਦੇ ਸਨੌਰ ਹਲਕਾ ਦੇਵੀਗੜ੍ਹ ਕਨੀ ਗੇੜਾ ਵੀ ਨਹੀਂ ਮਾਰਿਆ, ਕੋਈ ਸਾਰ ਵੀ ਨਹੀਂ ਸੁਣਦੀ ਉਹ, ਨਾ ਰਾਜੇ ਨੇ ਮਾਰਿਆ, ਉਹ ਤਾਂ ਆਪਣੇ ਮਹਿਲੋਂ ਬੈਠਿਆ।
ਉਹਦਾ ਵਾਅਦਾ ਹਜੇ ਕਿਸੇ ਦਾ ਪੂਰਾ ਹੋਣੀ ਵਾਅਦਾ ਕਿਸੇ ਦਾ, ਸਾਰੇ ਇਕੱਠੇ ਹੋਏ ਆ ਇਹ। ਹਰ ਆਪਣੀ ਟੋਲੇ ਛਾਲ ਮਾਰਦਾ ਉੱਧਰ ਹੋ ਜਾਂਦਾ, ਛਾਲ ਮਾਰਦਾ ਉੱਧਰ ਹੋ ਜਾਂਦਾ। ਪਹਿਲਾਂ ਰਾਜਾ ਸੀਗਾ, ਕਾਂਗਰਸ ਸੀਗਾ, ਉਹਨੇ ਪਹਿਲਾਂ ਸਾਰੇ ਪੰਜਾਬ ਨੂੰ ਉਜਾੜਤਾ ਫ੍ਰੀ ਕਰਕੇ, ਸਵਾਰੀਆਂ ਫ੍ਰੀ ਕਰਕੇ। ਕਿਉਂ ਫ੍ਰੀ ਕਰਦੇ ਆ? ਜਿਹੜੀ ਫ੍ਰੀ ਚੀਜ਼ ਕਰਨੀ ਕਰੋ, ਮੈਡੀਕਲ ਫ੍ਰੀ ਕਰੋ, ਪੜ੍ਹਾਈ ਫ੍ਰੀ ਕਰੋ ਜੇ ਕਰਨੀ ਆ। ਬੰਦੇ ਬੁੜੀਆਂ ਫ੍ਰੀ ਕਰਨੇ ਆ, 50-60 ਸਾਲ ਦੇ ਬੁੜੇ ਫ੍ਰੀ ਕਰੋ।
ਪਟਿਆਲੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਨੂੰ ਜਿਤਾ ਰਹੇ ਨੇ, ਮਹਾਰਾਣੀ ਦੇ ਹੱਕ ਦੇ ਵਿੱਚ ਲੋਕ ਭੁਗਤ ਰਹੇ ਨੇ, ਹਾਲਾਂਕਿ ਵਿਰੋਧ ਤਾਂ ਹੋ ਰਿਹਾ ਹੈ।
ਵਿਰੋਧ ਹੋ ਰਿਹਾ ਜੀ ਪੂਰਾ ਵਿਰੋਧ ਤਾਂ ਸਾਰੀਆਂ ਪਾਰਟੀਆਂ ਦਾ ਹੀ ਹੋ ਰਿਹਾ। ਆਮ ਆਦਮੀ ਦਾ ਵੀ ਹੋ ਰਿਹਾ, ਬੀਜੇਪੀ ਦਾ ਵੀ ਹੋ ਰਿਹਾ, ਕਾਂਗਰਸ ਦਾ ਵੀ ਹੋ ਰਿਹਾ, ਅਕਾਲੀਆਂ ਦਾ ਵੀ ਹੋ ਰਿਹਾ। ਲੋਕਾਂ ਨੂੰ ਸਮਝ ਨਹੀਂ ਲੱਗਦੀ ਕਿੱਧਰਲੇ ਪਾਸੇ ਜਾਈਏ ਅਸੀਂ, ਕਿੱਧਰ ਨਾ ਜਾਈਏ, ਵੋਟ ਕਿਹਨੂੰ ਪਾਈਏ ਜਾਂ ਨਾ ਪਾਈਏ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚਰਨੀ। ਅੱਜ ਅਸੀਂ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਪਟਿਆਲਾ ਦੇ ਬੱਸ ਸਟੈਂਡ ਦੇ ਵਿੱਚ ਪਹੁੰਚੇ ਹਾਂ। ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਿਆ ਹੈ। ਲੋਕਾਂ ਦੇ ਵੱਲੋਂ ਕਿਹੜੀ ਪਾਰਟੀ ਨੂੰ ਸਪੋਰਟ ਕੀਤੀ ਜਾਵੇਗੀ, ਇਹ ਸਭ ਦੇ ਉੱਤੇ ਅੱਜ ਸਾਡੀ ਖਾਸ ਨਜ਼ਰ ਰਹੇਗੀ ਕਿ ਕਿਹੜੀ ਪਾਰਟੀ ਨੂੰ ਲੋਕ ਜਿੱਤਿਆ ਵੇਖਣਾ ਚਾਹੁੰਦੇ ਆ, ਕਿਉਂਕਿ ਪੰਜਾਬ ਦੇ ਵਿੱਚ ਇਸ ਵਾਰ ਕਾਂਗਰਸ, ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਚੋਣ ਲੜ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਇਸ ਵਾਰੀ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਵੀ ਇਕੱਲਿਆਂ ਇਕੱਲਿਆਂ ਹੀ ਚੋਣ ਲੜ ਰਹੇ ਨੇ ਤੇ ਵੇਖਣਾ ਹੋਵੇਗਾ ਕਿ ਇਸ ਵਾਰ ਪੰਜਾਬ ਦੇ ਵਿੱਚ ਕਿਸ ਦੀ ਫਤਿਹ ਹੁੰਦੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਕਿ ਇਸ ਵਾਰ 13-0 ਦੇ ਨਾਲ ਜਿੱਤਾਂਗੇ ਤੇ ਉੱਥੇ ਹੀ ਕਾਂਗਰਸ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਮਿੱਗ ਉਤਾਰ ਦਿੱਤੇ ਗਏ ਨੇ ਤੇ ਭਾਜਪਾ ਦਾ ਕਹਿਣਾ ਹੈ ਕਿ ਇਸ ਵਾਰ 400 ਪਾਰ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਹੀ ਹੈ ਕਿ ਇਸ ਵਾਰ ਲੋਕਾਂ ਨੇ ਸਭ ਕੁਝ ਵੇਖ ਲਿਆ, ਬਦਲਾਅ ਵੇਖ ਲਿਆ। ਤੇ ਗੱਲ ਕਰਾਂਗੇ ਲੋਕਾਂ ਦੇ ਨਾਲ ਕਿ ਕਿਹੜੀ ਪਾਰਟੀ ਨੂੰ ਲੋਕ ਜਿੱਤਿਆ ਵੇਖਣਾ ਚਾਹੁੰਦੇ ਨੇ, ਕਿਹੜੇ ਉਮੀਦਵਾਰ ਨੂੰ ਪਟਿਆਲੇ ਦੇ ਵਿੱਚੋਂ ਜਿੱਤਿਆ ਵੇਖਣਾ ਚਾਹੁੰਦੇ ਨੇ, ਕਿਉਂਕਿ ਪਟਿਆਲੇ ਦੇ ਵਿੱਚ ਵੀ ਜਿਹੜੀ ਟੱਕਰ ਹੈ ਉਹ ਕਾਂਟੇ ਦੀ ਦੱਸੀ ਜਾ ਰਹੀ ਹੈ। ਸੋ ਚਲੋ ਗੱਲ ਕਰਦੇ ਹਾਂ ਲੋਕਾਂ ਦੇ ਨਾਲ। ਸੋ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਹੜੀ ਪਾਰਟੀ ਨੂੰ ਜਿੱਤਿਆ ਦੇਖਣਾ ਚਾਹੁੰਦੇ ਨੇ। ਜੇਕਰ ਗੱਲ ਪਟਿਆਲੇ ਦੀ ਕੀਤੀ ਜਾਵੇ, ਤੁਹਾਡਾ ਹਲਕਾ ਪਟਿਆਲਾ ਹੀ ਪੈਂਦਾ ਹੈ?
ਨਹੀਂ, ਪਟਿਆਲਾ ਨਹੀਂ ਹੈ।
ਕਿਹੜੇ ਹਲਕੇ ਤੋਂ ਆਏ ਹੋ?
ਮੈਂ ਨਵਾਂ ਸ਼ਹਿਰ ਤੋਂ।
ਅੱਛਾ, ਨਵਾਂ ਸ਼ਹਿਰ। ਕਿਵੇਂ ਦਾ ਮਾਹੌਲ ਵੇਖ ਰਹੇ ਹੋ ਪੰਜਾਬ ਦੇ ਵਿੱਚ, ਕਿਹੜੀ ਪਾਰਟੀ ਦੀ ਫਤਿਹ ਵੇਖਣਾ ਚਾਹੁੰਦੇ ਹੋ ਤੇ ਕਿਹੜੇ ਉਮੀਦਵਾਰਾਂ ਨੂੰ ਵੇਖਣਾ ਚਾਹੁੰਦੇ ਹੋ ਕਿ ਉਹ ਲੋਕ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਮੁੱਦੇ ਚੁੱਕਣ? ਖਾਸ ਕਰਕੇ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਅੱਜ ਬੱਸ ਸਟੈਂਡ ਦੇ ਵਿੱਚ ਖੜੇ ਹੋ ਤੇ ਕਿਵੇਂ ਵੇਖ ਰਹੇ ਹੋ ਮਾਹੌਲ ਕਿਵੇਂ ਦਾ ਪੰਜਾਬ ਦੇ ਵਿੱਚ, ਖਾਸ ਕਰਕੇ ਸਿਆਸਤ ਨੂੰ ਲੈ ਕੇ?
ਦੇਖੋ, ਮਾਹੌਲ ਤਾਂ ਇਸ ਤਰ੍ਹਾਂ ਵੀ ਦੇਖੋ, ਹਰ ਇੱਕ ਦਾ ਅਲੱਗ-ਅਲੱਗ ਪਾਰਟੀ ਦਾ ਮਾਹੌਲ ਆ, ਠੀਕ ਹੈ ਜੀ। ਆਪਾਂ ਨੂੰ ਤਾਂ ਉਹੀ ਬੰਦਾ ਵਧੀਆ ਜਿਹੜਾ ਕਿਸੇ ਲੋਕਾਂ ਦਾ ਕੰਮ ਕਰੇ ਜਾਂ ਸਾਰਾ ਕੁਝ ਕਰੇ, ਉਹਦੇ ਲਈ ਇਹ ਸਾਰਿਆਂ ਨੂੰ ਠੀਕ ਆ, ਠੀਕ ਹੈ ਜੀ। ਬਾਕੀ ਤਾਂ ਪਾਰਟੀਆਂ ਤਾਂ ਬਹੁਤ ਆ, ਕੋਈ ਅਕਾਲੀ ਦਲ ਆ, ਕੋਈ ਕਾਂਗਰਸ ਆ, ਕੋਈ ਆਪ ਆ। ਜਿਹੜਾ ਕਿਸੇ ਲੋਕਾਂ ਦੇ ਵਿਕਾਸ ਦਾ ਕੰਮ ਕਰੇ, ਉਹ ਪਾਰਟੀ ਵਧੀਆ ਹੁੰਦੀ ਆ ਬਸ।
ਹੁਣ ਤੱਕ ਪੰਜਾਬ ਦੇ ਵਿੱਚ ਕਿਹਨੇ ਕੰਮ ਕੀਤਾ? ਜੇ ਹੁਣ ਤੱਕ ਦੀ ਗੱਲ ਕੀਤੀ ਜਾਵੇ, ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਦਾਅਵਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਉਹਨਾਂ ਦਾ ਵੀ ਦਾਅਵਾ ਹੈ, ਤੇ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸਾਰੀ ਪਾਰਟੀਆਂ ਦਾ ਵੱਖੋ ਵੱਖ ਤੌਰ ਤੇ ਦਾਅਵਾ ਹੈ ਕਿ ਉਹਨਾਂ ਦੇ ਵੱਲੋਂ ਕੰਮ ਕੀਤੇ ਗਏ। ਤੇ ਹੁਣ ਤੱਕ ਕਿਵੇਂ ਵੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਕਿਹਨੇ ਸਭ ਤੋਂ ਵੱਧ ਕੰਮ ਕੀਤਾ?
ਦੇਖੋ, ਮੇਰੀ ਬਾਤ ਗੱਲ ਇਹ ਆ ਜੀ, ਦੇਖੋ ਪਹਿਲਾਂ ਤਾਂ ਦੇਖੋ ਅਕਾਲੀ ਆ, ਕਾਂਗਰਸ ਆ, ਪਹਿਲਾਂ ਤਾਂ ਹਰ ਇੱਕ ਪਾਰਟੀ ਵਾਅਦਾ ਕਰਦੀ ਵੀ ਅਸੀਂ ਨਸ਼ੇ ਤੋਂ ਸਭ ਰਹਿਤ ਕਰਾਂਗੇ, ਨਸ਼ਾ ਬੰਦ ਕਰਾਂਗੇ। ਅੱਜ ਦਾ ਕਿਸੇ ਕੋਲ ਨਸ਼ਾ ਨਹੀਂ ਬੰਦ ਹੋਇਆ ਕਿਸੇ ਕੋਲ ਵੀ, ਚਾਹੇ ਆਪ ਪਾਰਟੀ ਆ, ਚਾਹੇ ਕਾਂਗਰਸ ਪਾਰਟੀ ਆ ਜਾਂ ਅਕਾਲੀ ਆ, ਕਿਸੇ ਕੋਲੋਂ ਵੀ ਨਸ਼ਾ ਬੰਦ ਨਹੀਂ ਹੋਇਆ। ਸਭ ਨਸ਼ਾ ਵਧੀ ਜਾ ਰਿਹਾ। ਬੰਦੇ ਸਾਰੇ ਆਪਣੇ ਕਿਉਂ ਜਿੰਨੇ ਵੀ ਪੰਜਾਬ ਦੇ ਬੰਦੇ ਆ, ਸਾਰੇ ਆਪਣੇ ਕਿਸਾਨ ਲੋਕਾਂ ਦੇ ਬੰਦੇ ਆ, ਕਿਸੇ ਵੀ ਮਰੀ ਜਾ ਰਹੇ ਆ, ਮਰ ਜਾਏ ਤੇ ਕੋਈ ਬਾਹਰ ਜਾਈ ਜਾ ਰਿਹਾ, ਜਾਈ ਰਿਹਾ। ਉਹ ਕਹਿੰਦੇ ਵੀ ਅਸੀਂ ਇੱਧਰ ਆਪਣੇ ਕੰਮ ਦੇਵਾਂਗੇ, ਫੈਕਟਰੀਆਂ ਖੋਲ੍ਹਾਂਗੇ। ਸਾਰਾ ਇੱਕ ਇਹ ਝੂਠ ਦਾ ਲਾਇਆ ਹੋਇਆ, ਕਿਸੇ ਨੇ ਕੁਝ ਨਹੀਂ ਕੀਤਾ ਜੀ।
ਕਿਸੇ ਨੇ ਕੁਝ ਨਹੀਂ ਕੀਤਾ। ਤੇ ਤੁਸੀਂ ਕਿਵੇਂ ਵੇਖ ਰਹੇ ਹੋ ਪੰਜਾਬ ਦੇ ਵਿੱਚ ਕਿਸ ਦੀ ਸਰਕਾਰ ਇਸ ਵਾਰ ਬਣੇਗੀ ਸੈਂਟਰ ਦੇ ਵਿੱਚ, ਤੇ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਜਿੱਤ ਰਹੀ ਹੈ ਇਸ ਵਾਰ?
ਪੰਜਾਬ ਦੇ ਵਿੱਚ ਤਾਂ ਜਿੱਤੇਗੀ ਜੀ ਭਗਵੰਤ ਮਾਨ, ਉੱਤੇ ਆਵੇ ਕਾਂਗਰਸ।
ਇਹ ਤੁਹਾਨੂੰ ਐਡਾ ਕਿੱਡਾ ਕੁ ਦਾਅਵਾ ਹੈ? ਹਾਲਾਂਕਿ ਨਰਿੰਦਰ ਮੋਦੀ ਦਾ ਕਹਿਣਾ ਕਿ ਅਸੀਂ ਇਸ ਵਾਰ 400 ਪਾਰ ਹੈ, ਤੇ ਕਾਂਗਰਸ ਦੇ ਤਾਂ ਕਿਤੇ ਨਾ ਕਿਤੇ ਪੱਤੇ ਹੀ ਨਹੀਂ ਖੁੱਲ ਰਹੇ, ਇਹ ਵੀ ਕਿਤੇ ਨਾ ਕਿਤੇ ਵਿਰੋਧੀਆਂ ਵੱਲੋਂ ਕਿਹਾ ਜਾ ਰਿਹਾ।
ਨਿਊ ਕਹਿਣੇ ਦਾ ਕੀ ਆ ਜੀ ਜਨਾਬ, ਫੇਰ ਤਾਂ ਪਾਰਟੀਆਂ ਐਡੀ ਐਡੀ ਪਾਰਟੀਆਂ ਖੜੀਆਂ, ਸਭ ਕਾ ਗਠਬੰਧਨ ਹੋ ਗਿਆ, ਇਹ ਤਾਂ ਫਿਰ ਆਲਮਾਲਾ।
ਅੱਛਾ, ਭਗਵੰਤ ਮਾਨ ਕਿਉਂ ਜਿੱਤ ਰਹੇ ਪੰਜਾਬ ਦੇ ਵਿੱਚ? ਭਗਵੰਤ ਮਾਨ ਨੇ ਕੀ ਕੀਤਾ?
ਭਗਵੰਤ ਮਾਨ ਨੇ ਕੰਮ ਕਰਿਆ ਜੀ। ਅਸੀਂ ਕਾਂਗਰਸੀ ਹਾਂ, ਦੇਖੋ ਅਸੀਂ ਝੂਠ ਨਹੀਂ ਬੋਲਦੇ, ਠੀਕ ਹੈ ਜੀ। ਮੇਰੇ ਵੀ ਦਾੜ੍ਹੀ ਆ। ਅਸੀਂ ਭਗਵੰਤ ਮਾਨ ਨੇ ਦੋਏ ਪਾਰਟੀਆਂ ਨੇ ਕੰਮ ਜ਼ਿਆਦਾ ਕਰਿਆ ਪੰਜਾਬ ਦੇ ਵਿੱਚ, ਐਸੀ ਗੱਲ ਕੋਈ ਨਹੀਂ। ਕਾਂਗਰਸ ਨੇ ਵੀ ਜ਼ਿਆਦਾ ਕਰਿਆ ਜੀ, ਸੁਖਬੀਰ ਬਾਦਲ ਨੇ ਵੀ ਕਰਿਆ, ਠੀਕ ਹੈ ਜੀ।
ਭਗਵੰਤ ਮਾਨ ਕਹਿ ਰਹੇ ਕਿ ਇਸ ਵਾਰ 13-0 ਦੇ ਨਾਲ ਫਤਿਹ ਕਰਾਂਗੇ। ਕਿੰਨੀ ਸੀਟਾਂ ਆ ਰਹੀਆਂ ਆਮ ਆਦਮੀ ਪਾਰਟੀ ਨੂੰ?
ਨਹੀਂ ਨਹੀਂ ਨਹੀਂ, 13 ਤਾਂ ਨਹੀਂ ਆਉਂਦੀਆਂ ਖਰਨ ਇਹਨੂੰ, 13 ਤਾਂ ਨਹੀਂ ਆਉਂਦੀਆਂ। ਕਾਂਗਰਸ ਨੂੰ ਵੀ ਆਵਾਂਗਾ, ਉਸ ਮੇਰਾ ਹਲਕਾ ਪੈਂਦਾ ਸਨੌਰ, ਗਾਂਧੀ ਖੜਿਆ ਸਾਡੇ ਉਸ 'ਤੇ, ਆਮ ਪਾਰਟੀ ਦਾ ਬੰਦਾ ਉਸ ਮਾਰ ਰਲਿਆ, ਸਾਡੀ ਸੀਟ ਗਾਂਧੀ ਉਹ ਕੱਢੇਗਾ ਸਾਡੇ ਹਲਕੇ ਸਨੌਰ ਦੀ। ਪਟਿਆਲਾ ਮਤਲਬ ਪਟਿਆਲੇ ਦੀ ਸੀਟ ਇਹ ਬੜੀ ਆ ਨਾ, ਗਾਂਧੀ ਕੱਢੇਗਾ।
ਮਹਾਰਾਣੀ ਪ੍ਰਨੀਤ ਕੌਰ ਨੂੰ ਕਿਉਂ ਨਹੀਂ ਵੋਟ ਪੈ ਰਹੀ ਇਸ ਵਾਰ?
ਸ਼ਾਇਦ ਉਹਦੀ ਸਿਕਿਉਰਿਟੀ ਵੀ ਨਾ ਖਤਮ ਹੋ ਜੇ ਸਾਡੇ ਜ਼ਿਲ੍ਹੇ 'ਤੇ ਪਟਿਆਲੇ ਤੋਂ।
ਅੱਛਾ,
ਕਰੋਨਾ ਦੇ ਵਿੱਚ ਸਾਡਾ ਪਿਛੜਿਆ ਵਾ ਇਲਾਕਾ ਇੱਧਰ ਸਨੌਰ ਹਲਕਾ ਦੇਵੀਗੜ੍ਹ ਕਨੀ ਗੇੜਾ ਵੀ ਨਹੀਂ ਮਾਰਿਆ, ਕੋਈ ਸਾਰ ਵੀ ਨਹੀਂ ਸੁਣਦੀ ਉਹ, ਨਾ ਰਾਜੇ ਨੇ ਮਾਰਿਆ, ਉਹ ਤਾਂ ਆਪਣੇ ਮਹਿਲੋਂ ਬੈਠਿਆ, ਠੀਕ ਹੈ ਜੀ। ਸਰਕਾਰ ਆਵੇਗੀ ਉੱਪਰ ਰਾਹੁਲ ਗਾਂਧੀ ਕੀ, ਸਾਡੇ ਹਲਕੇ ਪਟਿਆਲੇ ਨੂੰ ਕੱਢੇਗਾ ਗਾਂਧੀ। ਗਾਂਧੀ ਬੰਦਾ ਪੰਡਤ ਆ, ਬਹੁਤ ਅੱਛਾ ਬੰਦਾ ਵਿਚਾਰਾ, ਐਵੇਂ ਕਹਿ ਦਈਏ ਹੈ। ਅਸੀਂ ਕਾਂਗਰਸੀ ਹਾਂ ਵੈਸੇ, ਠੀਕ ਹੈ ਜੀ, ਕਾਂਗਰਸੀ ਹਾਂ।
ਸੋ ਧਰਮਵੀਰ ਗਾਂਧੀ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਅੱਛਾ ਬਾਪੂ ਜੀ, ਕਿਵੇਂ ਵੇਖ ਰਹੇ ਹੋ ਚੋਣਾਂ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ, ਕਿਹੜੀ ਪਾਰਟੀ ਜਿੱਤ ਰਹੀ ਹੈ, ਲੋਕਾਂ ਦਾ ਕਿਹੜਾ ਦਾਅਵਾ ਹੈ, ਕਿਹੜਾ ਵਾਅਦਾ ਹੈ ਜਿਹੜਾ ਪੂਰਾ ਹੋਇਆ?
ਇਹਨਾਂ ਦਾ ਵਾਅਦਾ ਹਾਲੇ ਕਿਸੇ ਦਾ ਪੂਰਾ ਹੋਣੀ ਵਾਅਦਾ ਕਿਸੇ ਦਾ, ਸਾਰੇ ਇਕੱਠੇ ਹੋਏ ਆ ਇਹ। ਹਰ ਆਪਣੀ ਟੋਲੇ ਛਾਲ ਮਾਰਦਾ ਉੱਧਰ ਹੋ ਜਾਂਦਾ, ਛਾਲ ਮਾਰਦਾ ਉੱਧਰ ਹੋ ਜਾਂਦਾ ਆ। ਲੋਕਾਂ ਦਾ ਤਾਂ ਕੋਈ ਸੋਚਦੇ ਨਹੀਂ ਇਹ।
ਪਹਿਲਾਂ ਹੈ ਪਾਰਟੀ ਬਾਈ ਤਾਂ ਰਹੀ ਕੋਈ ਨਹੀਂ। ਪਹਿਲਾਂ ਰਾਜਾ ਸੀਗਾ, ਕਾਂਗਰਸ ਸੀਗਾ, ਉਹਨੇ ਪਹਿਲਾਂ ਸਾਰੇ ਪੰਜਾਬ ਨੂੰ ਉਜਾੜਤਾ ਫ੍ਰੀ ਕਰਕੇ, ਸਵਾਰੀਆਂ ਫ੍ਰੀ ਕਰਕੇ। ਕਿਉਂ ਫ੍ਰੀ ਕਰਦੇ ਆ? ਜਿਹੜੀ ਫ੍ਰੀ ਚੀਜ਼ ਕਰਨੀ ਕਰੋ, ਮੈਡੀਕਲ ਫ੍ਰੀ ਕਰੋ, ਪੜ੍ਹਾਈ ਫ੍ਰੀ ਕਰੋ ਜੇ ਕਰਨੀ ਆ। ਬੰਦੇ ਬੁੜੀਆਂ ਫ੍ਰੀ ਕਰਨੀਆਂ, 50-60 ਸਾਲ ਦੇ ਬੁੜੀਆਂ ਫ੍ਰੀ ਕਰੋ। ਬੁੜੀਆਂ ਫ੍ਰੀ ਕਰਦੀਆਂ, ਘਰੇ ਨਹੀਂ ਬਹਿੰਦੀਆਂ ਗੀਆਂ। ਲੋਕਾਂ ਨੂੰ ਬਰਬਾਦ ਕਰ, ਲੋਕਾਂ ਦੇ ਕਾਰੋਬਾਰ ਸਾਰਿਆਂ ਦੇ ਠੱਪ ਹੋ ਗਏ ਫ੍ਰੀ ਕਰਨੇ ਕਰਕੇ।
5 ਕਿਲੋ ਅਨਾਜ ਫ੍ਰੀ ਨਹੀਂ ਚਾਹੀਦਾ ਬਾਪੂ, ਉਹ ਤਾਂ ਕਮਾ ਕੇ ਖਾ ਲਾਂਗੇ, ਕੋਈ ਗੱਲ ਨਹੀਂ।
ਕੋਈ ਨਾ ਕਣਕ ਫ੍ਰੀ ਚਾਹੀਦੀ ਆ, ਨਾ ਬਿਜਲੀ ਫ੍ਰੀ ਆ, ਕੋਈ ਚੀਜ਼ ਫ੍ਰੀ ਨਹੀਂ ਚਾਹੀਦੀ।
ਤੇ ਇਸ ਵਾਰ ਫਿਰ ਜਿੱਤ ਕੌਣ ਰਿਹਾ, ਜਿੱਤ ਕੌਣ ਰਿਹਾ, ਕਿਹੜੀ ਪਾਰਟੀ ਨੂੰ ਲੋਕ ਵੋਟ ਕਰ ਰਹੇ ਆ? ਕਿਉਂਕਿ
ਅਕਾਲੀ ਪਾਰਟੀ ਨੂੰ ਵੋਟ ਕਰ ਰਹੇ ਲੋਕ ਬਈ ਉਹ ਪਹਿਲਾਂ ਕੰਮ ਚੰਗੇ ਕਰ ਗਈ ਆ, ਉਹੀ ਹੁਣ ਲੋਕ ਕਰ ਰਹੇ ਆ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ, ਸੁਖਬੀਰ ਸਿੰਘ ਬਾਦਲ ਕਹਿ ਰਹੇ ਕਿ ਜਿਹੜਾ ਬਦਲਾਅ ਵੇਖ ਲਿਆ ਲੋਕਾਂ ਨੇ, ਜਿਹੜਾ ਬਦਲਾਅ ਦਾ ਉਹ ਦਾਅਵਾ ਕਰ ਰਹੇ ਸੀ ਕਿ ਬਦਲਾਅ ਵੇਖ ਲਿਆ ਲੋਕਾਂ ਨੇ।
ਬਦਲਾਅ ਲੈ ਕੇ ਤਾਂ ਭੱਠਾ ਬਿਠਾ ਲਿਆ ਲੋਕਾਂ ਨੇ, ਲੋਕਾਂ ਨੇ ਬਦਲਾਅ ਲੈ ਕੇ ਤਾਂ ਆਪਣਾ ਭੱਠਾ ਬਿਠਾ ਲਿਆ। ਕੋਈ ਕੋਈ ਵੜਦਾ, ਕੋਈ ਐਮਐਲਏ ਇਕੱਠੇ ਪੈਸੇ ਇਕੱਠੇ ਕਰ ਰਹੇ ਆ।
ਕਿਹੜੇ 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 ਚੀਜ਼ ਨੂੰ ਲੈ ਕੇ ਐਮਐਲਏ ਪੈਸੇ ਇਕੱਠੇ ਕਰ ਰਹੇ ਆ, ਕੀ ਕੀ ਦੇ ਉੱਤੇ ਕਬਜ਼ਾ ਕਰ?
ਕੰਪਨੀਆਂ ਤੋਂ ਪੈਸੇ ਇਕੱਠੇ ਕਰ ਰਹੇ ਆ ਲੈ ਕੇ। ਕਿਸੇ ਕੋਲ 4 ਕਿੱਲੇ ਜ਼ਮੀਨ ਨਹੀਂ ਸੀਗੀ, ਹੁਣ ਕਰੋੜਾਂ ਰੁਪਈਆ ਲਈ ਬੈਠੇ ਆ। ਸਾਡੀ ਇਹ ਟਰਾਂਸਪੋਰਟ ਆ, ਸਾਡੇ ਟਰਾਂਸਪੋਰਟ ਦਾ ਭੱਠਾ ਬਿਠਾ ਛੱਡਿਆ ਇਹਨਾਂ ਨੇ ਫ੍ਰੀ ਕਰਕੇ। ਸਾਡਾ ਉਹ ਨਹੀਂ ਚਾਹੀਦੀ, ਟੈਕਸ ਅਸੀਂ ਪੂਰਾ ਦੇ ਰਹੇ ਹਾਂ।
ਅੱਛਾ, ਕੀ ਕੁਝ ਫ੍ਰੀ ਨਹੀਂ ਹੋਣਾ ਚਾਹੀਦਾ? ਤੁਸੀਂ ਕਹਿ ਰਹੇ ਹੋ ਕਿ ਫ੍ਰੀ ਨਹੀਂ ਹੋਣਾ ਚਾਹੀਦਾ।
ਸਰ ਜੀ, ਫ੍ਰੀ ਵਾਲਾ ਤਾਂ ਲੋਲੀਪੌਪ ਦੇਣਾ ਹੀ ਨਹੀਂ ਚਾਹੀਦਾ, ਪਹਿਲੀ ਗੱਲ ਤਾਂ ਇਹ ਹੈਗਾ, ਫ੍ਰੀ ਵਾਲਾ ਤਾਂ ਲੋਲੀਪੌਪ ਦੇਣਾ ਹੀ ਨਹੀਂ ਚਾਹੀਦਾ। ਬਾਕੀ ਗੱਲ ਇਹ ਹੈਗੀ, ਸਾਨੂੰ ਸਿੱਖਿਆ ਫ੍ਰੀ ਚਾਹੀਦੀ ਹੈ, ਸਾਨੂੰ ਹਸਪੀਟਲ ਫ੍ਰੀ ਚਾਹੀਦੇ ਹੈਗੇ, ਠੀਕ ਹੈ ਜੀ। ਤੇ ਸਾਨੂੰ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਗਰੀਬ ਦਬਕਾ ਹੈ, ਉਹ ਤਾਂ ਵਿਚਾਰਾ ਟੈਕਸਾਂ ਦੇ ਵਿੱਚ ਹੀ ਪਿਸਿਆ ਹੋਇਆਗਾ, ਉਹਨੂੰ ਤਾਂ ਬਾਹਰ ਨਿਕਲਣ ਹੀ ਨਹੀਂ ਦੇ ਰਹੇ, ਠੀਕ ਹੈ ਨਾ ਜੀ? ਉਹਨੂੰ ਕੋਈ ਬਾਹਰ ਨਹੀਂ ਨਿਕਲ ਦੇ ਰਿਹਾ, ਉਹ ਉੱਥੇ ਹੀ ਖੜਾ ਗਾ, ਉਹ ਹੋਰ ਵੀ ਗਰੀਬ ਹੁੰਦਾ ਜਾ ਰਿਹਾ। ਅਮੀਰ ਹੈ ਜਿਹੜੇ ਕਾਰਪੋਰੇਟ ਘਰਾਣੇ ਹੈਗੇ, ਉਹ ਅਮੀਰ ਤੋਂ ਅਮੀਰ ਹੁੰਦੇ ਜਾ ਰਹੇ ਆ। ਕਿਵੇਂ ਹੁੰਦੇ ਜਾ ਰਹੇ ਨੇ ਬਈ? ਇਹ ਜਿਹੜੇ ਲੀਡਰ ਆਪਾਂ ਚੁਣਦੇ ਆਂਗੇ, ਬਾਅਦ 'ਚ ਜਾ ਕੇ ਪਾਰਟੀ ਬਦਲ ਲੈਂਦੇ ਨੇ ਜਾਂ ਪਾਰਟੀਆਂ ਛੱਡ ਦਿੰਦੇ ਨੇ ਜਾਂ ਪਾਰਟੀਆਂ 'ਚ ਦੂਸਰੇ ਬੰਦੇ ਦੇ ਅੱਗੇ ਝੁਕ ਜਾਂਦੇ ਆ ਜਾ ਕੇ। ਹੁਣ ਮੰਨ ਲਓ ਰਵਨੀਤ ਬਿੱਟੂ ਹੈ, ਉਹ ਕਿੱਥੇ ਚਲਾ ਗਿਆ? ਕਾਂਗਰਸੀ ਸੀਗਾ, ਹੁਣ ਚਲਾ ਗਿਆ ਭਾਜਪਾ 'ਚ। ਕੈਪਟਨ ਅਮਰਿੰਦਰ ਸਿੰਘ ਸੀਗੇ, ਕਾਂਗਰਸ 'ਚ ਸੀਗੇ, ਕੁਛ ਉਹਦਾ ਉਹਨਾਂ ਦਾ ਕੁਛ ਹੈਗਾ ਸੀਗਾ, ਰੁਤਬਾ ਹੈਗਾ ਸੀਗਾ, ਪਰ ਹੁਣ ਬੀਜੇਪੀ ਦੇ ਗੋਡਿਆਂ 'ਚ ਗਿਰ ਕੇ ਜਾ ਕੇ। ਉਹਨਾਂ ਤੇ ਕੀ ਕਹਾਂਗੇ ਅਸੀਂ, ਕਿਹਤੇ ਵਿਸ਼ਵਾਸ ਕਰ ਲਈਏ ਅਸੀਂ? ਸਾਨੂੰ ਦੱਸੋ।
ਵਿਸ਼ਵਾਸ ਘਾਤ ਹੀ ਹੋ ਗਿਆ, ਵਿਸ਼ਵਾਸ ਖਤਮ ਹੀ ਹੋ ਗਿਆ ਲੀਡਰਾਂ ਤੋਂ ਹੁਣ।
ਬਾਈ ਜੀ, ਵਿਸ਼ਵਾਸ ਘਾਤ ਤਾਂ ਮੇਰੇ ਹਮੇਸ਼ਾ ਲੀਡਰਾਂ ਜਿਹੜੇ ਕਰਦੇ ਹੀ ਆਏ ਨੇ, ਹਮੇਸ਼ਾ ਲੀਡਰ ਵਿਸ਼ਵਾਸਘਾਤ ਹੀ ਕਰਦੇ ਆਏ ਨੇਗੇ। ਅੱਜ ਤੱਕ ਕਿਸੇ ਨੇ ਕੋਈ ਚੰਗਾ ਕੰਮ, ਮੈਨੂੰ ਇੱਕ ਗੱਲ ਦੱਸੋ, ਹੁਣ ਤੋਂ ਆਜ਼ਾਦੀ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਕਿਸੇ ਬੰਦੇ ਨੇ, ਆਹ ਕਾਂਗਰਸ ਹੈ ਜਿਨ੍ਹਾਂ ਨੇ 75 ਸਾਲਾਂ 'ਚ ਏਮਸ ਬਣਾਏ ਨੇ, ਹਸਪੀਟਲ ਬਣਾਏ ਨੇ, ਸਕੂਲ ਬਣਾਏ ਨੇ, ਸਾਰਾ ਕੁਝ ਕੀਤਾ ਹੈ, ਠੀਕ ਹੈ। ਆ ਹੁਣ 2014 ਤੋਂ ਬਾਅਦ ਮੋਦੀ ਦੀ ਸਰਕਾਰ ਆ ਗਈ ਆ, ਤਾਂ ਸਾਰਾ ਕੁਝ ਵੇਚ ਰਹੇ ਨੇ। ਕਿਹਨਾਂ ਨੂੰ ਵੇਚ ਰਹੇ ਨੇ? ਕਾਰਪੋਰੇਟ ਘਰਾਣਿਆਂ ਨੂੰ, ਅਡਾਨੀ ਅੰਬਾਨੀ ਨੂੰ। ਕੱਲ ਮੈਂ ਐਡ ਦੇਖ ਰਿਹਾ ਸੀ ਮੈਂ ਟੀਵੀ ਦੇ ਉੱਤੇ, ਸੀਮੈਂਟ ਦੀ ਐਡ ਆ ਰਹੀ ਹੈਗੀ, ਪਿੱਛੋਂ ਆ ਰਿਹਾ ਹੈਗਾ ਅਡਾਨੀ ਸੀਮੈਂਟ ਦਾ, ਅਡਾਨੀ ਦਾ ਸੀਮੈਂਟ। ਹੁਣ ਤੁਸੀਂ ਅਸੀਂ ਇਹ ਦੱਸੋ ਵੀ ਅਸੀਂ ਅਡਾਨੀ ਦੇ ਸੀਮੈਂਟ ਖਰੀਦਾਂਗੇ?
ਕਾਂਗਰਸ ਦੇ ਘਰੋਂ ਕਿੰਨਾ ਕਰੋੜਾਂ ਰੁਪਈਆ ਫੜਿਆ, 50
ਕਿਸਾਨਾਂ ਨੂੰ ਕਿਸਾਨਾਂ ਨੂੰ ਕਿੱਥੇ ਰੋਕਿਆ ਗਿਆ ਗਾ? ਕਿੱਲਾਂ ਲਾ ਕੇ, ਬੈਰੀਕੇਡ ਲਾ ਕੇ, ਠੀਕ ਹੈ ਜੀ, ਸਾਰਿਆਂ ਨੂੰ ਉੱਥੇ ਰੋਕਿਆ ਗਿਆ। ਕਿਉਂ ਰੋਕਿਆ ਗਿਆ ਬਈ? ਕੀ
ਅੱਛਾ, ਗੱਲ ਕੀਤੀ ਜਾਵੇ ਕਿਸਾਨਾਂ ਦੀ ਵੀ, ਕਿਸਾਨਾਂ ਦੀ ਗੱਲ ਕੀਤੀ ਜਾਵੇ, ਕਿਸਾਨ ਵੀ ਕਿਤੇ ਨਾ ਕਿਤੇ ਧਰਨਾ ਰੋਜ਼ ਮੁਜ਼ਾਹਰਾ ਕਰ ਰਹੇ ਨੇ, ਤੇ ਕਿਸ ਤਰ੍ਹਾਂ ਵੇਖ ਰਹੇ ਹੋ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਕਿਵੇਂ ਦਾ? ਕਿਉਂਕਿ ਤੁਸੀਂ ਅਕਸਰ ਹੀ ਬੱਸਾਂ ਦੇ ਵਿੱਚ ਰਹਿੰਦੇ ਹੋ ਤੇ ਸਵਾਰੀਆਂ ਤੁਹਾਡੇ ਨਾਲ ਰਹਿੰਦੀਆਂ, ਉਹਨਾਂ ਦਾ ਕੀ ਕੁਝ ਕਹਿਣਾ ਹੈ ਕਿ ਕਿਹੜੀ ਪਾਰਟੀ ਜਿੱਤ ਰਹੀ ਹੈ, ਕਿਹਨੂੰ ਵੋਟ ਪਾਈ ਜਾ ਰਹੀ ਹੈ? ਜਿਸ ਤਰ੍ਹਾਂ ਬਾਈ ਜੀ ਨੇ ਕਿਹਾ ਕਿ ਇਸ ਵਾਰ ਤਾਂ ਹੁਣ ਤਾਂ ਦਲ ਬਦਲੂ ਹੀ ਹੋ ਗਿਆ, ਸਾਡੇ ਨਾਲ ਵਿਸ਼ਵਾਸਘਾਤ ਹੀ ਹੋ ਗਿਆ।
ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਜੀ, ਕਿਸਾਨਾਂ ਦੇ ਨਾਲ ਬਹੁਤ ਬੁਰਾ ਸਲੂਕ ਕੀਤਾ ਜਾਂਦਾ। ਜਦੋਂ ਕਿਸਾਨ ਆਪਣੀ ਮੰਗ ਲੈਣ ਵਾਸਤੇ ਦਿੱਲੀ ਦੇ ਕੋਲ ਜਾਂਦੇ ਨੇ, ਮੋਦੀ ਕੋਲ, ਵੀ ਸਾਡੀਆਂ ਮੰਗਾਂ ਮੰਨੀਆਂ ਜਾਣ, ਉਹਨਾਂ ਨੂੰ ਦਿੱਲੀ ਪ੍ਰੋਪਰ ਪਹੁੰਚਿਆ ਨਹੀਂ ਜਾਂਦਾ। ਰਸਤੇ ਦੇ ਵਿੱਚ ਹੀ ਕਿੱਲਾਂ ਲਾ ਕੇ, ਬੈਰੀਗੇਟ ਕਰਕੇ, ਇੱਕ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ, ਉਹ ਇਸੇ ਕਾਰਨ ਹੋਈ ਹੈ। ਕਿਹਦੇ ਕਾਰਨ? ਬੀਜੇਪੀ ਸਰਕਾਰ ਦੇ ਕਾਰਨ। ਬੀਜੇਪੀ ਕੋਲੇ ਮੰਗਾਂ ਲੈਣ ਵਾਸਤੇ ਜਾਂਦੇ ਆ, ਉਹ ਧੱਕੇ ਦੇ ਨਾਲ ਗੋਲੀਆਂ ਮਾਰਦੇ ਨੇ, ਧੱਕੇ ਦੇ ਨਾਲ ਕਈ ਕਿਸਾਨਾਂ ਨੂੰ ਮਤਲਬ ਉੱਥੇ ਰੋਲਿਆ ਵੀ ਗਿਆ ਤੇ 750 ਕਿਸਾਨ ਸਾਡੇ ਜਦੋਂ ਦਿੱਲੀ ਦੇ ਵਿੱਚ ਪਹਿਲਾਂ ਸ਼ਹੀਦ ਹੋਏ ਨੇ, ਉਹਨਾਂ ਨੇ ਜਿਹੜੇ ਕਾਨੂੰਨ ਮੰਗ ਕੇ ਮਤਲਬ ਵੀ ਮੈਂ ਕਾਨੂੰਨ ਵਾਪਸ ਲੈ ਰਿਹਾ।
ਉਹ ਗੱਲ ਤਾਂ ਚਲੋ ਹੋ ਗਈ, ਉਹ ਤਾਂ ਇੱਕ ਕਿਸਾਨਾਂ ਦੀ ਮੁੱਖ ਮੰਗ ਹੋ ਗਈ। ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਲੋਕਾਂ ਦੇ ਵਿੱਚ ਰਹਿ ਰਹੇ ਹੋ, ਰੋਜ਼ ਸਵਾਰੀਆਂ ਦੇ ਵਿੱਚ ਰਹਿ ਰਹੇ ਹੋ, ਬੱਸਾਂ ਦੇ ਵਿੱਚ ਰਹਿ ਰਹੇ ਹੋ, ਤੇ ਲੋਕ ਕੀ ਕਹਿ ਰਹੇ ਨੇ, ਕਿਹੜੀ ਪਾਰਟੀ ਨੂੰ ਜਿਤਾ ਰਹੇ ਨੇ ਲੋਕ?
ਸਭ ਤੋਂ ਪਹਿਲਾਂ ਤਾਂ ਇਹ ਹੈ ਜੀ, ਲੋਕਾਂ ਦਾ ਰੋਸ ਬਹੁਤ ਹੈ। ਲੋਕਾਂ ਦਾ ਰੋਸ ਕੀ ਹੈ? ਇੱਕ ਦਲ ਬਦਲੂ, ਜਿਵੇਂ ਹੁਣ ਕੈਪਟਨ ਸਾਹਿਬ ਕੰਨੀ ਲਾ ਲਓ, ਕੈਪਟਨ ਸਾਹਿਬ ਪਹਿਲਾਂ ਕਾਂਗਰਸ ਕੰਨੀ ਸੀਗੇ, ਉਹਨਾਂ ਨੇ ਜੁੱਲੀ ਬਿਸਤਰਾ ਚੱਕਿਆ, ਬੀਜੇਪੀ ਕੰਨੀ ਚਲੇ ਗਏ। ਬਿੱਟੂ ਹੈ, ਬਿੱਟੂ ਪਹਿਲਾਂ ਕਾਂਗਰਸ ਕੰਨੀ ਸੀ, ਉਹਨਾਂ ਨੇ ਜੁੱਲੀ ਬਿਸਤਰਾ ਚੱਕਿਆ, ਬੀਜੇਪੀ ਕੰਨੀ ਕਿਉਂ ਜਾ ਰਹੇ ਨੇ? ਬੀਜੇਪੀ ਕੰਨੀ ਇਸ ਕਰਕੇ ਜਾ ਰਹੇ ਨੇ ਕਿਉਂਕਿ ਮੋਦੀ ਇੱਕ ਬਹੁਤ ਵੱਡੀ ਉਹਦੀ ਇੱਕ ਸਿਆਸਤ ਆ ਵੀ ਸਾਰੇ ਲੀਡਰਾਂ ਨੂੰ ਮਤਲਬ ਵੀ ਮੈਂ ਇਹਨਾਂ ਦੇ ਜਿਵੇਂ ਕੋਈ ਇਹਨਾਂ ਨੇ ਘਟਾਲੇ ਕੀਤੇ ਨੇ ਤੇ ਮੈਂ ਤੁਹਾਡੇ ਤੇ ਈਡੀ ਦਾ ਉਹ ਕਰ ਦਿਆਂਗਾ, ਫਲਾਣੇ ਤੇ ਉਹ ਕਰ ਦਿਆਂਗਾ, ਤਾਂ ਉਹ ਧੱਕੇ ਦੇ ਨਾਲ ਮਤਲਬ ਆਪਣੇ ਪਾਸੇ ਧੱਕੇ ਦੇ ਨਾਲ ਖਿੱਚ ਰਿਹਾ।
ਅੱਛਾ, ਜਿਹੜੇ ਲੋਕ ਘਟਾਲੇ ਕਰਦੇ ਨੇ ਫਿਰ ਲੋਕ ਉਹਨਾਂ ਨੂੰ ਵੋਟ ਕਿਉਂ ਪਾ ਰਹੇ ਨੇ?
ਨਹੀਂ, ਲੋਕ ਉਹਨਾਂ ਨੂੰ ਵੋਟ ਨਹੀਂ ਪਾ ਰਹੇ ਜੀ। ਸਭ ਤੋਂ ਜ਼ਿਆਦਾ ਤਾਂ ਬੁਰਾ ਹਾਲ ਹੈ ਇੱਥੇ ਇਸ ਟਾਈਮ ਬੀਜੇਪੀ ਦਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਕਿਸਾਨ ਕੀ ਹੋਰ ਵੀ ਲੋਕ ਬੀਜੇਪੀ ਦਾ ਬਹੁਤ ਜ਼ਿਆਦਾ ਮਤਲਬ ਵਿਰੋਧ ਕਰ ਰਹੇ ਨੇ। ਹੁਣ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕਾਂ ਦਾ ਵਿਸ਼ਵਾਸ ਵੀ ਇਸ ਚੀਜ਼ ਤੋਂ ਉੱਠ ਗਿਆ ਕਿ ਜਿਹੜੇ ਦਲ ਬਦਲੂ ਨੇ ਵੋਟ ਕਿਹੜੇ ਬੰਦੇ ਨੂੰ ਪਾਈਏ, ਵੀ ਵੋਟ ਕਿਹੜੇ ਬੰਦੇ ਨੂੰ ਪਾਈਏ, ਕਿਉਂਕਿ ਹੁਣ ਕੋਈ ਅਕਾਲੀ ਦਲ ਕੰਨੀ ਭੱਜਦਾ, ਜਿਹਨੂੰ ਸੀਟ ਨਹੀਂ ਮਿਲਦੀ। ਇਹਨਾਂ ਨੂੰ ਮੰਤਰੀਆਂ ਨੂੰ ਤਾਂ ਸੀਟਾਂ ਤੱਕ ਮਤਲਬ ਹੈ, ਇਹਨਾਂ ਨੂੰ ਪਬਲਿਕ ਤੱਕ ਮਤਲਬ ਨਹੀਂ ਹੈਗਾ। ਹੁਣ ਪਬਲਿਕ ਵੀ ਸੋਚਦੀ ਅਸੀਂ ਵੋਟ ਕਿਹੜੇ ਨੂੰ ਪਾਈਏ।
ਅੱਛਾ, ਇਸ ਵਾਰ ਪਬਲਿਕ ਕਿਹਨੂੰ ਵੋਟ ਕਰਨ ਜਾ ਰਹੀ ਹੈ? ਕਿਵੇਂ ਵੇਖ ਰਹੇ ਹੋ ਕਿ ਮਾਹੌਲ ਕਿਵੇਂ ਦਾ ਪੰਜਾਬ ਦੇ ਵਿੱਚ, ਸਿਆਸਤ ਕਿਸ ਪਾਸੇ ਨੂੰ ਢੁਕ ਰਹੀ ਹੈ? ਇੱਕ ਪਾਸੇ ਕਿਹਾ ਜਾ ਰਿਹਾ ਕਿ ਲੀਡਰ ਦਲ ਬਦਲੂ ਕਰ ਰਹੇ ਨੇ, ਇੱਕ ਪਾਸੇ ਕਿਹਾ ਜਾ ਰਿਹਾ ਫ੍ਰੀ ਨਾਲ ਸਾਨੂੰ ਬਰਬਾਦ ਕਰਦਾ, ਇੱਕ ਪਾਸੇ ਕਿਹਾ ਜਾ ਰਿਹਾ ਕਿ ਸਾਡਾ ਤਾਂ ਰੁਜ਼ਗਾਰ ਹੀ ਖੋਹ ਲਿਆ। ਲੋਕ ਕੀ ਕਹਿ ਰਹੇ ਨੇ?
ਲੋਕ ਤਾਂ ਇਹੀ ਕਹਿ ਰਹੇ ਨੇ ਜੀ ਵੀ ਵੋਟ ਕਿਹਨੂੰ ਪਾਈਏ ਅਸੀਂ ਹੁਣ, ਪਤਾ ਸਮਝ ਨਹੀਂ ਲੱਗ ਰਹੀ ਲੋਕਾਂ ਨੂੰ ਵੋਟ ਕਿਹਨੂੰ ਪਾਣੀ ਆ ਕਿਹਨੂੰ ਨਹੀਂ ਪਾਣੀ। ਕੋਈ ਕਹਿੰਦਾ ਬੀਜੇਪੀ ਨੂੰ ਪਾਓ, ਕਾਂਗਰਸ ਨੂੰ ਪਾਓ, ਆਮ ਆਦਮੀ ਪਾਰਟੀ ਨੂੰ ਪਾਓ। ਲੋਕਾਂ ਦਾ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਵੀ ਕਿਹਨੂੰ ਵੋਟ ਪਾਣੀ ਹੈ ਕਿਹਨੂੰ ਨਹੀਂ।
ਤੇ ਤੁਸੀਂ ਹੁਣ ਲੋਕਾਂ 'ਚ ਹੀ ਰਹਿ ਰਹੇ ਆ ਤੇ ਲੋਕ ਸਵਾਲ ਦੇ ਵਿੱਚ ਹੀ ਉਲਝੇ ਹੋਏ ਕਿ ਕਿਹਨੂੰ ਵੋਟ ਪਾਈਏ, ਫਿਰ ਵੋਟ ਕਿਹਨੂੰ ਪਾਈ ਜਾਏਗੀ? ਕਿਵੇਂ ਲੱਗ ਰਿਹਾ, ਕਿਹੜੀ ਪਾਰਟੀ ਜਿੱਤ ਰਹੀ ਹੈ? ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ 13-0 ਦਾ ਦਾਅਵਾ ਹੈ, ਦੂਜੇ ਪਾਸੇ ਬੀਜੇਪੀ ਵੀ ਕਹਿ ਰਹੀ ਹੈ ਪੰਜਾਬ ਦੇ ਵਿੱਚ ਅਸੀਂ ਕਈ ਸੀਟਾਂ ਜਿੱਤਾਂਗੇ, ਤੇ ਸ਼੍ਰੋਮਣੀ ਅਕਾਲੀ ਦਲ ਵੀ ਇਹੀ ਕਹਿ ਰਿਹਾ, ਕਾਂਗਰਸ ਵੀ ਇਹੀ ਕਹਿ ਰਿਹਾ। ਫਿਰ ਲੋਕ ਕਿਹਦੇ ਪਾਸੇ ਜਾਣਗੇ, ਲੋਕ ਕਿਹਨੂੰ ਵੋਟ ਪਾਉਣਗੇ?
ਲੋਕ ਸਮਝਦਾਰ ਹੋਣਗੇ, ਆਪੇ ਸਮਝ ਕੇ ਵੋਟ ਪਾਉਣਗੇ ਜੀ। ਜਿਹਨੂੰ ਉਹਨਾਂ ਨੇ ਵੋਟ ਪਾਣੀ ਆ, ਸਮਝ ਕੇ ਆਪਣੇ ਆਪ ਵੋਟ ਪਾਉਣ, ਆਪਦੀ ਸਮਝਣਾ।
ਅੱਛਾ, ਮਾਹੌਲ ਕੀ ਕਹਿ ਰਿਹਾ, ਪਟਿਆਲੇ ਦਾ ਮਾਹੌਲ ਕੀ ਹੈ?
ਪਟਿਆਲੇ ਦਾ ਮਾਹੌਲ ਤਾਂ ਜੀ ਇਹੀ ਕਹਿ ਰਿਹਾ ਵੀ ਬੀਜੇਪੀ ਨੂੰ ਵੋਟ ਪਾਓ, ਵੀ ਮੋਦੀ ਨੂੰ ਜਿਤਾਓ, ਪਰ ਮੋਦੀ ਆਂਦਾ ਨਹੀਂ ਹੈਗਾ, ਮੋਦੀ ਜਿੱਤਦਾ ਨਹੀਂ।
ਕੋਈ ਨਰਿੰਦਰ ਮੋਦੀ ਦਾ ਤਾਂ ਕਹਿਣਾ ਕਿ ਇਸ ਵਾਰ 400 ਪਾਰ ਹੈ ਅਸੀਂ।
ਇਹ ਤਾਂ ਬਹੁਤ 400 ਤੋਂ ਉੱਪਰ ਹੀ ਕਹੂਗਾ ਜੀ, ਇਹ ਤਾਂ ਬਹੁਤ ਕੁਝ ਕਹੂਗਾ, ਪਰ ਨਹੀਂ।
ਪਟਿਆਲੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਨੂੰ ਜਿਤਾ ਰਹੇ ਨੇ, ਮਹਾਰਾਣੀ ਦੇ ਹੱਕ ਦੇ ਵਿੱਚ ਲੋਕ ਭੁਗਤ ਰਹੇ ਨੇ, ਹਾਲਾਂਕਿ ਵਿਰੋਧ ਤਾਂ ਹੋ ਰਿਹਾ ਆਏ ਦਿਨ।
ਵਿਰੋਧ ਹੋ ਰਿਹਾ ਜੀ ਪੂਰਾ, ਵਿਰੋਧ ਤਾਂ ਸਾਰੀਆਂ ਪਾਰਟੀਆਂ ਦਾ ਹੀ ਹੋ ਰਿਹਾ, ਆਮ ਆਦਮੀ ਦਾ ਵੀ ਹੋ ਰਿਹਾ, ਬੀਜੇਪੀ ਦਾ ਵੀ ਹੋ ਰਿਹਾ, ਕਾਂਗਰਸ ਦਾ ਵੀ ਹੋ ਰਿਹਾ, ਅਕਾਲੀਆਂ ਦਾ ਵੀ ਹੋ ਰਿਹਾ। ਲੋਕਾਂ ਨੂੰ ਸਮਝ ਨਹੀਂ ਲੱਗਦੀ ਵੀ ਕਿੱਧਰਲੇ ਪਾਸੇ ਜਾਈਏ ਅਸੀਂ, ਕਿੱਧਰ ਨਾ ਜਾਈਏ, ਵੋਟ ਕਿਹਨੂੰ ਪਾਈਏ ਜਾਂ ਨਾ ਪਾਈਏ।
ਅੱਛਾ, ਲੋਕਾਂ ਦਾ ਕੀ ਕਹਿਣਾ ਹੈ ਇਸ ਵਾਰ, ਲੋਕ ਕਿਹੜੀ ਪਾਰਟੀ ਨੂੰ ਵੋਟ ਪਾਉਣਗੇ, ਕਿਹੜੇ ਲੀਡਰ ਨੂੰ ਵੋਟ ਪਾਉਣਗੇ, ਕੀ ਕੁਝ ਕਹਿ ਰਹੇ ਨੇ ਲੋਕ?
ਇੱਧਰ ਪੁੱਛ ਲਾ, ਆਪਾਂ ਤਾਂ ਇੱਧਰ ਬਾਈ ਨਾਲ ਗੱਲ ਕਰ ਲਾ।
ਤੇ ਠੀਕ ਹੈ, ਇੱਧਰ ਗੱਲ ਵੀ ਕਰਾਂਗੇ। ਤੇ ਬਾਈ ਜੀ, ਕਿਹੜੀ ਪਾਰਟੀ ਨੂੰ ਲੋਕ ਵੋਟ ਪਾਉਣਗੇ ਇਸ ਵਾਰ? ਕਿਵੇਂ ਵੇਖ ਰਹੇ ਹੋ ਤੁਸੀਂ ਕਿ ਪੰਜਾਬ ਦੀ ਸਿਆਸਤ ਕੀ ਕਹਿ ਰਹੀ ਹੈ, ਪਟਿਆਲੇ ਦੀ ਸਿਆਸਤ ਕੀ ਕਹਿ ਰਹੀ ਹੈ, ਲੋਕਾਂ ਦਾ ਮਨ ਕੀ ਹੈ, ਕਿਹੜੀ ਪਾਰਟੀ ਨੂੰ ਵੋਟ ਪਾਉਣ ਦਾ ਮਨ ਲੋਕ ਬਣਾਈ ਬੈਠੇ ਨੇ?
ਵੋਟਾਂ ਦਾ ਲੋਕਾਂ ਦੇ ਅਧਿਕਾਰ ਆ, ਜਿਹਨੂੰ ਮਰਜ਼ੀ ਪਾ ਸਕਦੇ ਆ, ਪਰ ਜਿਹਨੂੰ ਵੀ ਪਾਉਣ ਕੋਈ ਵੀ ਚੀਜ਼ ਫ੍ਰੀ ਨਹੀਂ ਹੋਣੀ ਚਾਹੀਦੀ। ਆਧਾਰ ਕਾਰਡ ਬੰਦ ਹੋਣਾ ਚਾਹੀਦਾ। ਬਿਜਲੀ ਜਿਹੜੀ ਤੁਸੀਂ ਫ੍ਰੀ ਕੀਤੀ ਲੋਕਾਂ ਨੂੰ, ਉਹਦੀ ਸਹੂਲਤ ਤੁਹਾਨੂੰ ਇੱਕ ਦਿਨ ਇਹੋ ਜਿਹਾ ਨਤੀਜਾ ਭੁਗਤਣਾ ਪੈਣਾ ਕਿ 100 ਰੁਪਏ ਦੀ ਪਾਣੀ ਦੀ ਬੋਤਲ ਮਿਲਣੀ ਤੁਹਾਨੂੰ।
ਪਰ ਸਵਾਲ ਤਾਂ ਫਿਰ ਇਹ ਖੜਾ ਹੋ ਜਾਂਦਾ, ਤੁਸੀਂ ਕਹਿ ਰਹੇ ਕੋਈ ਵੀ ਚੀਜ਼ ਫ੍ਰੀ ਨਹੀਂ ਹੋਣੀ ਚਾਹੀਦੀ। ਜੇ ਅਸੀਂ ਟੈਕਸ ਦੇ ਰਹੇ ਹਾਂ, ਲੀਡਰਾਂ ਨੂੰ ਹਰ ਚੀਜ਼ ਫ੍ਰੀ ਹੈ, ਉਹਨਾਂ ਨੂੰ ਸਿਕਿਉਰਿਟੀ ਮਿਲਦੀ ਹੈ, ਉਹਨਾਂ ਨੂੰ ਕੋਠੀਆਂ ਮਿਲਦੀਆਂ, ਸਭ ਕੁਝ ਮਿਲਦਾ ਹੈ, ਫਿਰ ਉਹਨਾਂ ਨੂੰ ਸਭ ਕੁਝ ਫ੍ਰੀ ਹੈ, ਆਮ ਲੋਕਾਂ ਨੂੰ ਕਿਉਂ ਨਹੀਂ?
ਜਦੋਂ ਪ੍ਰਾਈਵੇਟ ਬੱਸਾਂ ਵਾਲੇ ਟੈਕਸ ਤਾਰਨ ਡਏ ਆ, ਬਿਨਾਂ ਟੈਕਸ ਤੋਂ ਉਹਨਾਂ ਦੇ ਪਰਮਿਟ ਕੱਟੇ ਜਾਣ ਡੇ, ਆਧਾਰ ਕਾਰਡ ਫਿਰ ਕਾਹਦੇ ਵਾਸਤੇ ਕੀਤਾ ਫ੍ਰੀ? ਅੱਧਾ ਅੱਧਾ ਘੰਟਾ, ਦੋ ਦੋ ਘੰਟੇ ਬੀਬੀਆਂ ਖੜੀਆਂ ਰਹਿੰਦੀਆਂ, ਪ੍ਰਾਈਵੇਟ ਵਾਲੇ ਮਿੰਨਤਾਂ ਕਰਦੇ ਰਹਿੰਦੇ, ਅੱਧਾ ਕਿਰਾਇਆ ਕਰਕੇ ਲੈ ਕੇ ਜਾਂਦੇ ਆ। ਆਧਾਰ ਕਾਰਡ ਦਾ ਬੈਨੀਫਿਟ ਕੀ ਆ? ਸਰਕਾਰ ਨੂੰ ਕੀ ਬੈਨੀਫਿਟ ਆ?
2 ਘੰਟੇ ਲੇਡੀਜ਼ ਬੈਠੀ ਰਹੂਗੀ, 2 ਘੰਟੇ ਲੇਡੀਜ਼ ਬੈਠੀ ਰਹੂ, ਚਾਹੇ ਸਾਲ ਦਾ ਬੱਚਾ, ਚਾਹੇ ਉਹਦੇ ਲਈ 10 ਸਾਲ ਦਾ ਹੈ, ਚਾਹੇ ਬੱਚਾ, ਚਾਹੇ ਗਰਮੀ ਹੈ ਚਾਹੇ ਠੰਡ ਹੈ, ਪਰ ਉਹਨੇ ਨਹੀਂ ਦੇਖਣਾ ਵੀ ਬੱਚਾ ਚਾਹੇ ਗਰਮੀ ਹੈ ਜਾਂ ਠੰਡ ਹੈ, ਵੀ ਬੱਚਾ ਬਿਮਾਰ ਹੋਊ ਜਾਂ ਨਾ ਹੋਊ, ਪਰ ਉਹਨੇ ਸਿਰਫ ਕੀ ਦੇਖਣਾ ਵੀ ਆਧਾਰ ਕਾਰਡ ਚਲਾਉਣਾ ਸੀ ਨੇ, ਆਧਾਰ ਕਾਰਡ ਹੀ ਚਲਾਉਣਾ, ਚਾਹੇ ਘੰਟਾ ਵੇਟ ਕਰਨ ਚਾਹੇ 2 ਘੰਟੇ ਕਰਨ।
ਸਰਕਾਰ ਨੂੰ ਕੋਈ
ਪ੍ਰਾਈਵੇਟ ਵਾਲਾ ਚਾਹੇ ਅੱਧਾ ਕਿਰਾਇਆ ਕਰਕੇ ਲੈ ਕੇ ਜਾਵੇ ਤਾਂ ਵੀ ਨਹੀਂ ਚੜ੍ਹਦਾ। ਇੰਨਾ ਬੁਰਾ ਹਾਲ ਕਰਦਾ ਆਧਾਰ ਕਾਰਡ ਦਾ ਵੀ ਪ੍ਰਾਈਵੇਟ ਬੱਸਾਂ ਦੇ ਮਾਲਕ ਜਿਹਨਾਂ ਲਵੇ 10 ਬੱਸਾਂ ਨੇ, ਉਹ ਸਿਰਫ ਇਸ ਟਾਈਮ 5 ਬੱਸਾਂ ਹੀ ਚਲਾ ਰਹੇ।
ਫਿਰ ਕਿਹੜੀ ਪਾਰਟੀ ਨੂੰ ਵੋਟ ਪਾਉਣ, ਕਿਹੜੀ ਪਾਰਟੀ ਤੁਹਾਡੀ ਸੁਣੂਗੀ, ਕਿਹੜੀ ਪਾਰਟੀ ਆਮ ਜਨਤਾ ਦੀ ਸੁਣੂਗੀ? ਕਿਉਂਕਿ ਜਦੋਂ ਦੇਖਿਆ ਜਾਵੇ ਆਧਾਰ ਕਾਰਡ ਨਾਲ ਤਾਂ ਸਰਕਾਰ ਨੂੰ ਫਾਇਦਾ ਹੋ ਰਿਹਾ ਕਿਉਂਕਿ ਲੋਕ ਉਹਨਾਂ ਨੂੰ ਵੋਟ ਪਾਉਣਗੇ, ਫਿਰ ਕਿਹੜੀ ਪਾਰਟੀ ਨੂੰ ਵੋਟ ਪਾਈ ਜਾਵੇ, ਕਿਹੜੀ ਪਾਰਟੀ ਇਹ ਸਭ ਦਾ ਹੱਲ ਕੱਢ ਸਕੇ?
ਆਧਾਰ ਕਾਰਡ ਤੁਸੀਂ ਸਰ ਤੁਸੀਂ ਗੱਲ ਸਮਝੋ, ਹੁਣ ਪੈਪਸੂ ਦੀ ਗੱਡੀ ਆ, ਘੱਟੋ ਘੱਟ ਆਧਾਰ ਕਾਰਡ ਦਾ ਪੈਸਾ ਹੀ ਉਹਨਾਂ ਨੇ ਇੰਨਾ ਲੈਣਾ ਹੈ ਕਿ ਸਰਕਾਰ ਕਣੀ ਕਿ ਤੁਸੀਂ ਹੱਦੇ ਛੱਡ ਦਿਓ। ਹੁਣ ਵੋਟ ਕਿਹਨੂੰ ਪਾਈਏ? ਇਹੀ ਤਾਂ ਸਾਰੇ ਪ੍ਰਾਈਵੇਟ ਅਦਾਰਾ ਚਾਹੇ ਸਰਕਾਰੀ ਅਦਾਰਾ, ਇਹੀ ਜਿਹਾ ਚੱਕਰ ਹੈ ਵੀ ਹੁਣ ਦੱਸੋ ਵੋਟ ਕਿਹਨੂੰ ਪਾਈਏ? ਜੇ ਤਾਂ ਅਸੀਂ ਪਾਈਏ ਵੋਟ ਆਮ ਆਦਮੀ ਨੂੰ ਪਾ ਦਈਏ ਤਾਂ ਉਹਨਾਂ ਨੇ ਮਸਲਾ ਹੱਲ ਕਰਿਆ, ਕਿਉਂ ਪਹਿਲਾਂ ਉਹਨਾਂ ਦੀ ਸਰਕਾਰ ਸੀ, ਕੈਪਟਨ ਜਾਂਦਾ ਦਾ ਕਰ ਗਿਆ ਆਧਾਰ ਕਾਰਡ ਫਰੀ ਨਾ, ਹੁਣ ਕੈਪਟਨ ਨੂੰ ਪਾ ਸਕੀਏ। ਅਕਾਲੀਆਂ ਨੂੰ ਕਹਿਣਾ ਕੀ ਹੈ, ਦੱਸੋ ਕਿਹਨੂੰ ਵੋਟ ਪਾਈਏ? ਇਸ ਟਾਈਮ ਤਾਂ ਹੁਣ ਇਹੀ ਜਿਹੀ ਸਥਿਤੀ ਬਣ ਰਹੀ ਹੈ ਵੀ ਬੰਦਿਆਂ ਦਾ ਕਹਿਣਾ ਇਹੀ ਹੈ ਵੀ ਇਹਦੇ ਨਾਲ ਤਾਂ ਵੋਟ ਹੀ ਨਾ ਪਾਓ।
ਕਿਹਨੂੰ ਵੋਟ ਪਾਈਏ? ਕੋਈ ਸਰਕਾਰ ਇਹੀ ਜਿਹੀ ਕੋਈ ਰਹੀ ਹੀ ਨਹੀਂ।
ਅੱਛਾ, ਇਸ ਵਾਰ ਮਾਹੌਲ ਕੀ ਹੈ, ਪੰਜਾਬ ਦੀ ਸਿਆਸਤ ਕੀ ਕਹਿ ਰਹੀ ਹੈ, ਕਿਹੜੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ ਲੋਕਾਂ ਨੂੰ, ਕਿਹੜੀ ਪਾਰਟੀ ਆਵੇ?
ਦੇਖੋ ਜੀ, ਜਿਹੜਾ ਬੰਦਾ ਤਾਂ ਕੰਮ ਕਰਦਾ ਵੋਟ ਉਹਨੂੰ ਪਾਉਣੀ ਚਾਹੀਦੀ ਹੈ, ਕਿਸੇ ਪਾਰਟੀ ਨਾਲ ਰਿਲੇਟਡ ਨਹੀਂ। ਪਰ ਚੱਕਰ ਇਹ ਹੈ ਵੀ ਜਿਹੜਾ ਇਹ ਆ ਫ੍ਰੀ ਫ੍ਰੀ ਵਾਲਾ ਕੰਮ ਚੱਲ ਰਿਹਾ ਨਾ, ਇਹ ਬਹੁਤ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਬੁਰਾ ਹਾਲ ਹੈ ਉਹਦਾ। ਕਾਰਨ ਕੀ ਹੈ ਵੀ ਇੱਕ ਲੇਡੀ ਚੜ੍ਹ ਜਾਂਦੀ ਹੈ, ਮੰਨ ਲਓ ਅਸੀਂ ਦੇਵੀਗੜ੍ਹ ਜਾਂਦੇ ਹਾਂ, ਦੇਵੀਗੜ੍ਹ ਤੋਂ ਉਹਨੇ ਲਾਗੇ ਪਿੰਡ ਜਾਣਾ, ਉਹ ਜਦੇ ਆਧਾਰ ਕਾਰਡ, ਸਾਡੇ ਵਰਗੇ ਨੇ ਜਿਹਨੇ ਟਿਕਟ ਖਰੀਦਣੀ ਆ ਉਹਨੂੰ ਤਾਂ ਸੀਟ ਮਿਲਦੀ ਨਹੀਂ, ਉਹ ਜਦੇ ਕਹਿ ਦਿੰਦੀ ਹੈ ਵੀ 10 ਰੁਪਏ, 10 ਰੁਪਏ ਦੀ ਟਿਕਟ ਹੈ, ਆਧਾਰ ਕਾਰਡ ਕੱਢ ਕੇ ਡਰਾਈਵਰ ਨੂੰ, ਉਹਨੂੰ ਕੰਡਕਟਰ ਨੂੰ ਫੜਾ ਦਿੰਦੀ ਹੈ। ਹੈਂ, ਉਹਦਾ ਨੁਕਸਾਨ ਕਿਹਨੂੰ ਹੈ? ਸਾਡੇ ਲੋਕਾਂ ਨੂੰ, ਸਾਡੇ ਤੇ ਹੀ ਪੈ ਰਿਹਾ, ਮਡੀਓਕਰ ਬੰਦੇ ਦੇ। ਹੈਂ,
ਅੱਛਾ, ਫਿਰ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ ਕਿ ਮਡੀਓਕਰ ਦੀ ਵੀ ਸੁਣੀ ਜਾਵੇ, ਹਰ ਇੱਕ ਦੀ ਸੁਣੀ ਜਾਵੇ?
ਜਿਹਨੇ ਦੇਖੋ ਜੀ, ਇੱਕ ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਫ੍ਰੀ ਵਾਲਾ ਕੰਮ ਹੈ ਨਾ, ਸਾਰਾ ਹੀ ਬੰਦ ਹੋਣਾ ਚਾਹੀਦਾ। ਠੀਕ ਹੈ ਜੀ, ਸਰਕਾਰ ਇਹਦੇ ਨਾਲ ਚੱਲੇ ਨਹੀਂ ਸਕਦੀ, ਕੋਈ ਸਰਕਾਰ ਆ ਜਾਵੇ। ਉਹ ਕੈਪਟਨ ਸਾਹਿਬ ਜਾਂਦੇ ਹੋਏ ਇਹਨਾਂ ਦੇ ਗਲ 'ਚ ਸਾਫਾ ਪਾ ਗਏ।
ਠੀਕ ਹੈ, ਚਲੋ ਹੋਰ ਗੱਲ ਕਰ ਲੈਂਦੇ ਹਾਂ ਲੋਕਾਂ ਦੇ ਨਾਲ। ਕਿਵੇਂ ਵੇਖ ਰਹੇ ਹੋ ਬਾਪੂ ਜੀ, ਇਸ ਵਾਰ ਪੰਜਾਬ ਦਾ ਮਾਹੌਲ ਕੀ ਹੈ, ਵੋਟ ਕਿਹੜੀ ਪਾਰਟੀ ਨੂੰ ਪੈ ਰਹੀ ਹੈ, ਕਿਹੜੀ ਪਾਰਟੀ ਪਟਿਆਲੇ ਦੇ ਵਿੱਚ ਜਿੱਤ ਰਹੀ ਹੈ?
ਜਥੇਦਾਰੀ ਜਿਹਨੂੰ ਮਰਜ਼ੀ ਪਾ ਦੇਣ, ਗੱਲ ਤਾਂ ਇੱਕੋ ਹੀ ਹੈ ਜੀ।
ਤੁਸੀਂ ਕਿਹਨੂੰ ਪਾ ਰਹੇ ਹੋ ਵੋਟ ਤੇ ਤੁਹਾਡਾ ਜਿਹੜਾ ਦੇਖਿਆ ਜਾਵੇ ਪਿੰਡ ਦਾ ਮਾਹੌਲ ਕੀ ਹੈ, ਸ਼ਹਿਰ ਦਾ ਮਾਹੌਲ ਕੀ?
ਬਚਪਨ ਤੋਂ ਅਕਾਲੀਆਂ ਨੂੰ ਪਾ ਰਹੇ ਹਾਂ ਜਥੇਦਾਰ।
ਅੱਛਾ, ਅਕਾਲੀਆਂ ਨੂੰ ਕਿਉਂ, ਅਕਾਲੀਆਂ ਦੇ ਵਿੱਚ ਕੀ ਖਾਸ ਹੈ?
ਬਾਬਾ ਇਹੀ ਪਾ ਰਹੇ ਹਾਂ ਸ਼ੁਰੂ ਤੋਂ ਲੈ ਕੇ, ਮਾਂ ਪਿਓ ਸਾਡਾ ਜੀ। ਹਾਂ, ਹੁਣ ਜਿੱਦਾਂ ਤੁਸੀਂ ਕਹੋਗੇ ਗਾੜੀ ਆਉਣ ਵਾਲਾ ਕੋਈ ਟਾਈਮ ਹੈ, ਉਹਨਾਂ ਨੂੰ ਪਾ ਦਾਂਗੇ।
ਅੱਛਾ ਬਾਈ ਜੀ, ਕਿਵੇਂ ਵੇਖ ਰਹੇ ਹੋ ਪੰਜਾਬ ਦਾ ਮਾਹੌਲ ਕੀ ਹੈ, ਸਿਆਸਤ ਨੂੰ ਲੈ ਕੇ ਕਿਵੇਂ ਵੇਖ ਰਹੇ ਹੋ, ਪਟਿਆਲੇ ਦਾ ਮਾਹੌਲ ਕਿਵੇਂ ਦਾ, ਕਿਹੜੀ ਪਾਰਟੀ ਜਿੱਤ ਰਹੀ ਹੈ, ਲੋਕਾਂ ਦਾ ਕੀ ਕਹਿਣਾ, ਤੁਸੀਂ ਅਕਸਰ ਹੀ ਲੋਕਾਂ 'ਚ ਰਹਿ ਰਹੇ ਹੋ।
ਪਾਰਟੀਆਂ ਸਾਰੀਆਂ ਇਹੋ ਜਿਹੀਆਂ ਹੀ ਨੇ, ਕਹਿਣ ਦੀਆਂ ਗੱਲਾਂ ਨੇ ਸਰ। ਉਹ ਜਿਹੜੀ ਗੱਲ ਸਰ ਨੇ ਕਹਿ ਕੇ ਹਟੇ ਨਾ, ਇਹ ਆਧਾਰ ਕਾਰਡ ਤਾਂ ਬੰਦ ਹੋਣਾ ਚਾਹੀਦਾ ਸਰ। ਖੱਜਲ।
ਅੱਛਾ, ਆਧਾਰ ਕਾਰਡ ਦੀ ਛੱਡ ਦਿਓ, ਆਧਾਰ ਕਾਰਡ ਦੀ ਗੱਲ ਹੋ ਗਈ, ਹੋਰ ਦੱਸੋ ਮੈਨੂੰ ਕਿ ਪਾਰਟੀਆਂ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ, ਕੀ ਨਵਾਂ ਹੋਣਾ ਚਾਹੀਦਾ?
ਸਰ, ਇਹ ਹੈ ਵੀ ਲੀਡਰ ਨਾ ਕੋਈ 5 ਸਾਲ ਦਿਖਦਾ ਹੀ ਨਹੀਂ। ਇੱਕ ਵਾਰੀ ਵੋਟਾਂ ਪਾ ਕੇ, ਚਾਹੇ ਉਹ ਕਾਂਗਰਸ ਦਾ ਸੀ, ਚਾਹੇ ਉਹ ਅਕਾਲੀਆਂ ਦਾ ਸੀ, ਚਾਹੇ ਉਹ ਇਹਦਾ ਆਪ ਵਾਲਿਆਂ ਦਾ, ਉਹ 5 ਸਾਲ ਬਾਅਦ 2 ਕੁ ਮਹੀਨੇ ਆਪਣੇ ਕਰਦੇ ਨੇ, ਲੋਕਾਂ ਨੂੰ ਸ਼ੋਸ਼ੇ ਦਿੰਦੇ ਨੇ, ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਆਂਦਾ ਕੋਈ ਹੈ ਨਹੀਂ।
ਨਵੀਂ ਨਵੀਂ ਪਾਰਟੀ ਆ ਜਾਣੀ ਚਾਹੀਦੀ ਹੈ, ਅਸੀਂ ਤਾਂ ਨਵੀਂ ਆਉਣੀ ਚਾਹੀਦੀ ਹੈ ਕੋਈ ਨਾ ਕੋਈ।
ਇਹ
ਹੁਣ ਨਵੀਂ ਕਿਹੜੀ ਆਏ? ਨਵੀਂ ਤਾਂ ਆਮ ਆਦਮੀ ਪਾਰਟੀ ਆ ਗਈ, ਉਸ ਤੋਂ ਨਵੀਂ ਕਿਹੜੀ ਹੈ ਹੋਰ? ਹੋਰ ਤਾਂ ਕੋਈ ਨਵੀਂ ਪਾਰਟੀ ਖੜੀ ਨਹੀਂ ਹੈ।
ਚਲੋ ਫਿਰ ਵੇਖ ਲਾਂਗੇ, ਜਿੱਦਾਂ ਲੋਕ ਪਾਉਣਗੇ ਉੱਦਾਂ ਅਸੀਂ ਨਾਲ ਪਾ ਦਾਂਗੇ, ਕਿਉਂ ਜੀ?
ਨਵੀਂ ਪਾਰਟੀ ਦੇ ਫਿਰ ਮੋਦੀ ਦੀ ਬਣਦੀ, ਮੋਦੀ ਵੀ ਬਣਦੀ ਹੈ ਨਵੀਂ ਪਾਰਟੀ।
ਹਾਂ।
ਕਿਵੇਂ ਵੇਖ ਰਹੇ ਹੋ ਜੀ ਇਸ ਵਾਰ ਪੰਜਾਬ ਦਾ ਮਾਹੌਲ ਕਿਵੇਂ ਵੇਖ ਰਹੇ ਹੋ, ਖਾਸ ਕਰਕੇ ਸਿਆਸਤ ਨੂੰ ਲੈ ਕੇ, ਕਿਹੜੀ ਪਾਰਟੀ ਜਿੱਤ ਰਹੀ ਹੈ, ਕਿਹੜੀ ਪਾਰਟੀ ਪਟਿਆਲੇ ਦੇ ਵਿੱਚ ਬਾਜੀ ਮਾਰ ਰਹੀ ਹੈ ਤੇ ਪੰਜਾਬ ਦੇ ਵਿੱਚ ਕਿਹਦੀ ਜਿਹੜੀਆਂ ਸੀਟਾਂ ਨੇ ਸਭ ਤੋਂ ਵੱਧ ਆ ਰਹੀਆਂ?
ਸਰ ਗੱਲ ਇੱਦਾਂ ਕਿ ਗੱਲ ਇੱਦਾਂ, ਪੰਜਾਬ ਦਾ ਮਾਹੌਲ ਦੇਖੋ ਹੋ ਰਿਹਾ ਜੀ ਖਰਾਬ। ਕੋਈ ਵੀ ਬੰਦਾ ਹੈ ਨਾ, ਉਹ ਦੂਜੇ ਬੰਦੇ ਬਾਰੇ ਤਾਂ ਪਹਿਲਾਂ ਸੋਚਦਾ ਨਹੀਂ ਗਾ ਜੀ, ਠੀਕ ਹੈ ਨਾ ਜੀ। ਹੁਣ ਦੇਖੋ ਇੰਨਾ ਕਾਰੋਬਾਰ ਹੋਣ ਦੀ ਬਾਵਜੂਦ ਵੀ ਤਾਂ ਵੀ ਸਾਨੂੰ ਸੁੱਖ ਨਹੀਂ ਕਿਸੇ ਨੂੰ ਰਿਹਾ ਹੈਗਾ ਜੀ, ਠੀਕ ਹੈ ਜੀ। ਹੁਣ
ਅੱਛਾ, ਫਿਰ ਕਿਹੜੀ ਪਾਰਟੀ ਹੈ ਜਿਹੜੀ ਸੁੱਖ ਲੈ ਕੇ ਆਵੇ?
ਕਿਹੜੀ ਕਹਿ ਸਕਦੇ ਹਾਂ ਜੀ, ਜਿਹਨੂੰ ਵੀ ਅਸੀਂ ਅੱਗੇ ਕਰਦੇ ਹਾਂ, ਪੁੱਛਦੇ ਹਾਂ, ਆਸ ਰੱਖਦੇ ਹਾਂ ਅਗਲੇ ਵੀ ਸਾਡੇ ਬਾਰੇ ਕੁਝ ਸੋਚੂਗਾ ਨਵਾਂ, ਕੋਈ ਵੀ ਨਹੀਂ ਸੋਚਦਾ ਜੀ। ਅਗਲਾ ਆਪਣਾ ਕੰਮ ਕਰਦਾ, ਬਾਅਦ 'ਚ ਲੱਤ ਮਾਰਦਾ ਵੀ ਚਲੋ ਵੀ ਮੇਰਾ ਕੰਮ ਬਣ ਗਿਆ, ਹੁਣ ਮੈਂ ਇਹਨਾਂ ਨੂੰ ਕੀ ਕਰਨਾ ਹੈਗਾ ਜੀ।
ਅੱਛਾ, ਕਿਹੜਾ ਲੀਡਰ ਅਜੇ ਤੱਕ ਸਹੀ ਉਤਰਿਆ ਹੁਣ ਤੱਕ ਦੀ ਜਿਹੜੀ ਸਰਕਾਰਾਂ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਰਹੀ ਹੈ, ਕਾਂਗਰਸ ਵੀ ਰਹੀ ਹੈ, ਆਮ ਆਦਮੀ ਪਾਰਟੀ ਵੀ ਆ ਕੇ ਦੇਖ ਲਈ, ਕਿ ਇਹਨੇ ਕਹਿਣ ਦਾ ਮਤਲਬ ਇਹ ਹੈ ਕਿ ਸਾਰੇ ਲੀਡਰ ਆ ਲਏ ਤੇ ਕਿਹੜੀ ਪਾਰਟੀ ਨੇ ਅੱਜ ਤੱਕ ਚੰਗਾ ਕੰਮ ਕੀਤਾ, ਵਧੀਆ ਕੰਮ ਕੀਤਾ ਤੇ ਕਿਹਦੇ ਤੇ ਉਮੀਦ ਹੈ?
ਹੁਣ ਜਿਵੇਂ ਹੁਣ ਭਗਵੰਤ ਮਾਨ ਜੀ ਆਏ ਸੀਗਾ ਆਪਣੇ ਜੀ, ਉਹਨਾਂ ਨੂੰ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਬਹੁਤ ਕੁਝ ਕੰਮ ਜੀ, ਆਪਾਂ ਇਹ ਨਹੀਂ ਕਹਿੰਦੇ ਉਹਨਾਂ ਨੇ ਵਧੀਆ ਕੰਮ ਨਹੀਂ ਕਰਿਆ, ਠੀਕ ਹੈ ਨਾ, ਲੇਕਿਨ ਕਿਹਾ ਕਿ ਉਹਨਾਂ ਨੂੰ ਕੰਮ ਕਰਨ ਨਹੀਂ ਦੇ ਰਹੇ ਬੰਦੇ ਜੀ।
ਕਿਹੜੇ ਬੰਦੇ ਨਹੀਂ ਕੰਮ ਕਰਨ ਦੇ?
ਜਿਹੜੇ ਪਾਰਟੀ ਬਾਜੀ ਵਾਲੇ ਬੰਦੇ ਆ ਜੀ। ਹੁਣ ਜੇ ਮੈਂ ਖੜਾ ਜਾਂ ਮੈਂ ਕਿਹਾ ਕੁਛ ਕਰਾਂਗਾ, ਪਿੱਛੋਂ ਅਗਲਾ ਉਂਗਲਬਾਜੀ ਕਰੀ ਜਾਂਦਾ ਜੀ। ਇਹ ਨਹੀਂ ਸੋਚਦੇ ਵੀ ਅਗਰ ਇੱਕ ਦੋ ਪਾਰਟੀਆਂ ਨੇ ਅਗਰ ਨਹੀਂ ਦੇਖਿਆ ਇਹਨਾਂ ਨੇ, ਤੀਜੀ ਪਾਰਟੀ ਵਿੱਚ ਨਾਲ ਲੱਗ ਕੇ ਮਾੜਾ ਨਾ ਕੰਮ ਕਰਵਾਈਏ ਉਹਦਾ ਜੀ, ਠੀਕ ਹੈ ਨਾ ਜੀ। ਹੁਣ ਇਹ ਬੱਸ ਸਟੈਂਡ ਇਹਨਾਂ ਨੇ ਬਣਾਇਆ ਹੈਗਾ ਜੀ, ਸਾਰੇ ਪਸੰਦ ਅਸੀਂ ਕਰਦੇ ਪੁਰਾਣੇ ਬੱਸ ਸਟੈਂਡ ਨੂੰ ਪਸੰਦ ਹਜੇ ਵੀ ਸਾਰੇ ਕਰਦੇ ਆ ਜੀ ਉਹਨਾਂ ਨੂੰ। ਉਰੇ ਬਿਲਕੁਲ ਵੀ ਕੰਮ ਨਹੀਂ ਹੈ ਜੀ। ਉਰੇ ਸਿਰਫ ਕੀ ਹੈ ਕਿ ਲੜਾਈ ਝਗੜਾ ਜੀ ਸਾਰਿਆਂ ਦਾ। ਉਰੇ ਇੱਕ ਦੂਜੇ ਸਾਰੀ ਖੁੰਦੇ ਆ, ਇੱਕ ਦੂਜੇ ਲੜਾਈ ਝਗੜਾ ਕਰਦੇ ਆ। ਉੱਥੇ ਸਭ ਦੇ ਸਟੈਂਡ ਬਣੇ ਸੀ ਬੜੇ ਵਧੀਆ ਜੀ, ਸਭ ਰਲ ਮਿਲ ਕੇ ਕੰਮ ਕਰ ਰਹੇ ਸੀਗੇ ਜੀ। ਦੁਕਾਨਾਂ ਦਾ ਕੰਮ, ਜਿਹੜੇ ਫਰੂਟ ਵਾਲੇ ਸੀਗੇ, ਜਿਵੇਂ ਸਾਈਕਲ ਸਟੈਂਡ ਵਾਲਾ ਕੋਈ ਹੈਗਾ ਸੀਗਾ ਜੀ, ਉਹ ਵੀ ਰੋਟੀ ਰੱਜ ਕੇ ਖਾ ਰਿਹਾ ਸਰ ਉਹ।
ਠੀਕ ਹੈ, ਤੋ ਲੇਡੀਜ਼ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਜਾਣਾਂਗੇ ਕਿ ਕਿਹੜੀ ਪਾਰਟੀ ਨੂੰ ਉਹ ਵੋਟ ਪਾਉਣ ਜਾ ਰਹੇ ਨੇ, ਕਿਹਨਾਂ ਦੇ ਨਾਲ ਉਹਨਾਂ ਦਾ ਤਾਲਮੇਲ ਰਹਿ ਸਕਦਾ ਹੈ। ਕਿਵੇਂ ਵੇਖ ਰਹੇ ਹੋ ਪੰਜਾਬ ਦੀ ਸਿਆਸਤ ਨੂੰ, ਇਸ ਵਾਰ ਕਿਹੜੀ ਪਾਰਟੀ ਜਿੱਤ ਰਹੀ ਹੈ, ਕਿਹਨੂੰ ਵੋਟ ਪਾਉਣਾ ਚਾਹੁੰਦੇ ਹੋ?
सर पता नहीं मेरे को, मैं तो डेराबस्सी से आई हूँ।
ਨਹੀਂ, ਡੇਰਾਬੱਸੀ ਤੋਂ ਤਾਂ ਆਏ, ਡੇਰਾਬੱਸੀ ਵੀ ਪੰਜਾਬ ਦੇ ਵਿੱਚ ਹੀ ਹੈ।
हाँ, तो अभी कुछ सोचा नहीं है।
ਸੋ ਦੱਸਣਾ ਹੀ ਨਹੀਂ ਚਾਹੁੰਦੇ। ਤੇ ਕਿਵੇਂ ਵੇਖ ਰਹੇ ਹੋ ਪੰਜਾਬ ਦੀ ਸਿਆਸਤ ਨੂੰ, ਇਸ ਵਾਰ ਕਿਹੜੀ ਪਾਰਟੀ ਬਾਜੀ ਮਾਰੀ ਹੈ, ਕਿਹੜੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ, ਕਿਹੜੀ ਸਹੂਲਤਾਂ ਹੋਣੀ ਚਾਹੀਦੀਆਂ ਜਿਹੜੀਆਂ ਆਮ ਲੋਕਾਂ ਦੇ ਲਈ ਜ਼ਰੂਰੀ ਨੇ?
ਜ਼ਰੂਰੀ ਤਾਂ ਫੈਸਿਲਿਟੀ ਤਾਂ ਸਾਰੀਆਂ ਚਾਹੀਦੀਆਂ, ਬਟ ਐਂ ਵੀ ਸਰਕਾਰਾਂ ਤਾਂ ਬਸ ਜ਼ਿਆਦਾ ਆਪਣਾ ਆਪਣਾ ਹੀ ਕੰਮ ਕਰਦੀਆਂ।
ਜਿਹੜੀਆਂ ਸਰਕਾਰਾਂ ਹੁਣ ਤੱਕ ਰਹੀਆਂ ਨੇ, ਭਾਵੇਂ ਆਮ ਆਦਮੀ ਪਾਰਟੀ ਰਹੀ ਹੈ, ਭਾਵੇਂ ਕਾਂਗਰਸ ਰਹੀ ਹੈ, ਅਕਾਲੀ ਦਲ, ਬੀਜੇਪੀ ਵੀ ਰਹੀ ਹੈ, ਕੀ ਉਹਨਾਂ ਨੇ ਕੰਮ ਨਹੀਂ ਕੀਤਾ ਲੋਕਾਂ ਦਾ? ਕੀ ਉਹਨਾਂ ਦੇ ਉੱਤੇ ਭਰੋਸਾ ਨਹੀਂ ਹੈ?
ਨਹੀਂ, ਕੰਮ ਤਾਂ ਕਰ ਰਹੇ ਆ, ਪਰ ਚਲੋ ਐ ਨਾ ਜਿਸ ਤਰ੍ਹਾਂ ਕੰਮ ਕਰਦੇ ਆ, ਕਈ ਹਾਈ ਲੈਵਲ ਵਾਲੇ ਨੂੰ ਫਾਇਦਾ ਹੋ ਜਾਂਦਾ, ਕਈ ਡਾਊਨ ਪੇਮੈਂਟ, ਜਿਹੜੇ ਵਿੱਚ ਵਾਲੇ ਆ ਨਾ ਆਪਣਾ ਉਹ ਵਿੱਚ ਜੇ ਉਹ ਉਹਨਾਂ ਦਾ ਕੰਮ ਖਰਾਬ ਜਿਹਾ ਹੋ ਜਾਂਦਾ ਵੀ ਤਰ੍ਹਾਂ, ਕਿਉਂਕਿ ਉਹ ਨਾ ਜ਼ਿਆਦਾ ਹਾਈ ਜਾਂਦੇ ਆ ਨਾ ਜ਼ਿਆਦਾ ਨੀਚੇ, ਮਤਲਬ ਕਿ ਨੀਚੇ ਉਹ ਜਾਂਦੇ ਆ। ਜਿਹੜੇ ਮਿਡਲ ਜੇ ਹੁੰਦੇ ਨਾ, ਉਹਨਾਂ ਨੂੰ ਨਹੀਂ ਇੰਨਾ ਮਤਲਬ ਕਿ ਲੱਗਦਾ ਕਿ ਉਹ ਵਿੱਚ ਜਾ ਕੇ ਡੁੱਬ ਜੀ ਜਾਂਦੇ ਆ।
ਸੋ ਸਾਫ਼ ਤੌਰ ਤੇ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਕੋਈ ਵੀ ਹੋਵੇ, ਪਾਰਟੀ ਕੋਈ ਵੀ ਹੋਵੇ, ਉਹਨਾਂ ਦੇ ਵੱਲੋਂ ਕੰਮ ਨਹੀਂ ਕੀਤਾ ਗਿਆ, ਲੋਕਾਂ ਨੂੰ ਸੁੱਖ ਦਾ ਸਾਹ ਨਹੀਂ ਮਿਲ ਰਿਹਾ। ਤੇ ਉੱਥੇ ਹੀ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ, ਜਿਹੜੇ ਪ੍ਰਾਈਵੇਟੇਸ਼ਨ ਦਾ ਕੰਮ ਕਰਦੇ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਤੇ ਨਾ ਕਿਤੇ ਸਾਨੂੰ ਵੀ ਤੰਗੀ ਪਰੇਸ਼ਾਨੀ ਜ਼ਰੂਰ ਹੁੰਦੀ ਹੈ, ਸਾਨੂੰ ਜਿਹੜੇ ਕੰਮ ਕਰਨ ਦੇ ਵਿੱਚ ਦਿੱਕਤ ਹੋ ਰਹੀ ਹੈ, ਪ੍ਰਾਈਵੇਟੇਸ਼ਨ ਹੋ ਰਿਹਾ ਜਿਹੜਾ ਉਹਦੇ ਵਿੱਚ ਠੀਕ ਹੈ ਅਸੀਂ ਕੰਮ ਕਰ ਰਹੇ ਹਾਂ, ਪਰੰਤੂ ਜਿਹੜੀ ਫ੍ਰੀ ਦੀਆਂ ਚੀਜ਼ਾਂ ਨੇ ਉਹ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਦੇ ਰਹੀਆਂ ਨੇ। ਆਧਾਰ ਕਾਰਡ ਦੇ ਉੱਤੇ ਵੱਡਾ ਸਵਾਲ ਚੁੱਕਿਆ ਗਿਆ ਤੇ ਪਟਿਆਲਾ ਦੇ ਵਿੱਚ ਵੀ ਕਿਤੇ ਨਾ ਕਿਤੇ ਕਿਸੇ ਵੱਲੋਂ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਵਾਂਗੇ, ਕਿਸੇ ਦੇ ਵੱਲੋਂ ਕਿਹਾ ਗਿਆ ਧਰਮਵੀਰ ਗਾਂਧੀ ਜੋ ਕਾਂਗਰਸ ਤੋਂ ਨੇ ਉਹਨਾਂ ਨੂੰ ਪਾਵਾਂਗੇ, ਕਿਸੇ ਦੇ ਵੱਲੋਂ ਕਿਹਾ ਗਿਆ ਕਿ ਮਹਾਰਾਣੀ ਪ੍ਰਨੀਤ ਕੌਰ ਵੀ ਬਾਜੀ ਮਾਰ ਸਕਦੇ ਨੇ ਤੇ ਆਮ ਆਦਮੀ ਪਾਰਟੀ ਦੇ ਵੀ ਚੰਗੇ ਗੁਣ ਗਾਏ ਗਏ ਨੇ। ਹੁਣ ਵੇਖਣਾ ਹੋਵੇਗਾ ਕਿ 4 ਤਰੀਕ ਨੂੰ ਨਤੀਜੇ ਆਉਣਗੇ, 1 ਜੂਨ ਨੂੰ VOTING ਹੋਵੇਗੀ, ਸੱਤਵੇਂ ਗੇੜ ਦੇ ਵਿੱਚ ਪੰਜਾਬ ਦੇ ਵਿੱਚ VOTING ਹੋਣ ਜਾ ਰਹੀ ਹੈ, ਆਖਰੀ ਗੇੜ ਹੈ ਤੇ 4 ਤਰੀਕ ਨੂੰ ਜਦੋਂ ਨਤੀਜੇ ਆਉਣਗੇ ਪਤਾ ਲੱਗੇਗਾ ਕਿ ਪਟਿਆਲੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਕਿਸ ਦੀ ਝੰਡੀ ਹੋਵੇਗੀ। ਸੋ ਵੇਖਣਾ ਹੋਵੇਗਾ, ਇਹ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਬਿਲਕੁਲ ਦਰੁਸਤੀ ਦੇ ਤੌਰ ਤੇ ਹੀ ਦੱਸੇਗਾ ਕਿ ਹੋਵੇਗਾ ਕੀ। ਤੇ ਮੈਂ ਪਟਿਆਲੇ ਤੋਂ ਜਰਨਲਿਸਟ ਕੈਮਰਾਮੈਨ ਪ੍ਰਵੀਨ ਦੇ ਨਾਲ ਚਰਨਜੀਤ।